ਮੇਲੇ ਤੇ ਸਿਆਸੀ ਕਾਨਫਰੰਸਾਂ 'ਚ ਸਿਆਸੀ ਦਲ ਆਪਣੀ ਤਾਕਤ ਦਿਖਾਉਣ ਦੀ ਤਿਆਰੀ 'ਚ ਨੇ ਅਤੇ ਇਸ ਵਾਰ ਮੁਕਤਸਰ ਸਾਹਿਬ ਤੋਂ ਪੰਥਕ ਸਿਆਸਤ ਦਾ ਨਵਾਂ ਚੈਪਟਰ ਸ਼ੁਰੂ ਹੋ ਰਿਹਾ ਹੈ। ਮੇਲਾ maghi ਮੌਕੇ ਤਿੰਨ ਅਕਾਲੀ ਦਲਾਂ ਵੱਲੋਂ ਸਿਆਸੀ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ। akali dal ਦੀ ਵੱਡੀ ਸਿਆਸੀ conference ਹੋਣ ਜਾ ਰਹੀ ਹੈ। ਸੁਖਬੀਰ ਬਾਦਲ ਦੇ ਪ੍ਰਧਾਨਗੀ ਛੱਡਣ ਤੋਂ ਬਾਅਦ akali dal ਦੀ ਇਹ ਪਹਿਲੀ ਸਿਆਸੀ conference ਹੈ। ਦੂਜੇ ਪਾਸੇ amritpal singh ਦੀ ਸਿਆਸੀ ਪਾਰਟੀ ਦਾ ਵੀ ਅੱਜ ਐਲਾਨ ਹੋਣ ਜਾ ਰਿਹਾ ਹੈ। ਦੱਸ ਦਈਏ ਕਿ ਪਹਿਲਾਂ ਸਰਬਜੀਤ ਸਿੰਘ ਖਾਲਸਾ ਨੇ ਪਾਰਟੀ ਦਾ ਨਾਂ ਸ਼੍ਰੋਮਣੀ akali dal ਅਨੰਦਪੁਰ ਸਾਹਿਬ ਦੱਸਿਆ ਸੀ, ਜਦਕਿ ਬਾਅਦ ਚ amritpal singh ਦੇ ਪਿਤਾ ਨੇ ਕਿਹਾ ਸੀ ਕਿ ਨਾਂ ਹਾਲੇ ਫਾਈਨਲ ਨਹੀਂ ਹੈ, ਪਾਰਟੀ ਦਾ ਐਲਾਨ ਸਿਆਸੀ conference 'ਚ ਹੀ ਕੀਤਾ ਜਾਣਾ ਹੈ। ਦੂਜੇ ਪਾਸੇ akali dal ਅੰਮ੍ਰਿਤਸਰ ਵੀ ਸਿਆਸੀ conference ਕਰ ਰਿਹਾ ਹੈ। ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ akali dal ਅੰਮ੍ਰਿਤਸਰ ਵੱਲੋਂ ਵੀ ਸਿਆਸੀ conference ਕੀਤੀ ਜਾ ਰਹੀ ਹੈ। ਹਾਲਾਂਕਿ ਸਾਰੀਆਂ ਧਿਰਾਂ ਆਪਣੇ ਆਪ ਨੂੰ ਪੰਥਕ ਦੱਸਦੀਆਂ ਨੇ। akali dal ਦੀ ਸਿਆਸੀ conference ਹੈ। akali dal ਦੀ ਸਿਆਸੀ conference ਇਸ ਲਈ ਵੀ ਖਾਸ ਹੈ ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਹੋ ਚੁੱਕਿਆ ਹੈ ਤੇ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੋਂ ਬਾਅਦ, ਯਾਨੀ ਕਿ ਪ੍ਰਧਾਨਗੀ ਛੱਡਣ ਤੋਂ ਬਾਅਦ ਇਹ ਪਹਿਲੀ ਸਿਆਸੀ conference ਹੈ। ਹਾਲਾਂਕਿ ਅਗਵਾਈ ਕੀ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੀ ਹੈ ਜਾਂ ਫਿਰ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਹੀ ਇਹ ਸਿਆਸੀ conference ਹੋ ਰਹੀ ਹੈ, ਇਹ ਵੀ ਦੇਖਣਾ ਹੋਏਗਾ। ਤੇ ਕਿੰਨੀ ਤਾਕਤ ਅੱਜ ਇਹਨਾਂ ਧਿਰਾਂ ਦੇ ਵੱਲੋਂ ਦਿਖਾਈ ਜਾਂਦੀ ਹੈ, ਲੋਕ ਕਿਸ ਦਾ ਸਾਥ ਦਿੰਦੇ ਨੇ, ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਜਮ੍ਹਾਂ ਹੁੰਦੇ ਨੇ। ਤਿੰਨ ਤਸਵੀਰਾਂ ਜਿਸ ਦੇ ਵਿੱਚ ਸ਼੍ਰੋਮਣੀ akali dal ਦੀ ਸਿਆਸੀ conference maghi ਮੇਲੇ ਦੇ ਉੱਤੇ, amritpal singh ਦੀ ਨਵੀਂ ਪਾਰਟੀ ਦਾ ਆਗਾਜ਼ ਤੇ akali dal ਅੰਮ੍ਰਿਤਸਰ ਦੀ ਸਿਆਸੀ conference ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ। ਹਾਲਾਂਕਿ ਜੇਕਰ ਤਿੰਨਾਂ ਦਲਾਂ ਦੀ ਗੱਲ ਕੀਤੀ ਜਾਵੇ ਤਾਂ akali dal ਵੀ ਪੰਥਕ ਖੁਦ ਨੂੰ ਕਹਾਉਂਦਾ ਹੈ, ਦੂਜੇ ਪਾਸੇ ਪੰਥ ਬਚਾਓ ਪੰਜਾਬ ਬਚਾਓ ਦਾ ਹੋਕਾ ਦਿੱਤਾ ਜਾ ਰਿਹਾ ਹੈ, ਪੰਥਕ ਇਕੱਤਰਤਾ ਦਾ ਐਲਾਨ ਕੀਤਾ ਹੋਇਆ ਤੇ ਸਿਮਰਨਜੀਤ ਸਿੰਘ ਮਾਨ ਦਾ ਏਜੰਡਾ ਵੀ ਸਭ ਨੂੰ ਪਤਾ। ਤਾਂ ਤਿੰਨ ਸਿਆਸੀ ਧਿਰਾਂ, ਤਿੰਨ ਸਟੇਜਾਂ। ਤਾਂ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਤੋਂ ਸਿੱਧਾ ਲਾਈਵ ਲੈ ਚੱਲਦੇ ਹਾਂ। akali dal ਦੀ ਸਿਆਸੀ conference ਵਾਲੀ ਥਾਂ ਤੋਂ ਸੂਰਜ ਭਾਨ ਮੇਰੇ ਸਹਿਯੋਗੀ ਲਾਈਵ ਜੁੜ ਰਹੇ ਨੇ। ਸੂਰਜ, ਬੇਹੱਦ ਅਹਿਮ ਅੱਜ ਦਾ ਦਿਨ ਕਿਉਂਕਿ ਪੰਜਾਬ ਦੀ ਸਿਆਸਤ ਨੂੰ ਲੈ ਕੇ ਵੀ maghi ਦੇ ਮੇਲੇ ਦੇ ਉੱਤੇ ਅੱਜ akali dal ਦੇ ਵੱਲੋਂ ਵੱਡੀ ਸਿਆਸੀ conference ਕੀਤੀ ਜਾ ਰਹੀ ਹੈ। ਸੁਖਬੀਰ ਸਿੰਘ ਬਾਦਲ ਸਾਬਕਾ ਪ੍ਰਧਾਨ ਹੋ ਚੁੱਕੇ ਨੇ, ਕਿਵੇਂ ਦੀਆਂ ਤਿਆਰੀਆਂ ਨੇ, ਕਿੰਨੇ ਕੁ ਇਕੱਠ ਹੋ ਸਕਦਾ ਹੈ ਤੇ ਇਸ ਵੇਲੇ ਮਾਹੌਲ ਕੀ ਹੈ?
ਤੁਹਾਡਾ ਬਹੁਤ ਧੰਨਵਾਦ।
ਬੜੇ ਢੰਗ ਨਾਲ ਸਾਰਿਆਂ ਨੂੰ ਬਿਠਾਇਆ ਜਾ ਰਿਹਾ ਹੈ।
ਬਿਲਕੁਲ, ਲੰਬੇ ਸਮੇਂ ਤੋਂ akali dal ਪਾਵਰ ਤੋਂ ਬਾਹਰ ਹੈ, ਤਾਂ ਕਰਕੇ ਇਸ ਜਿਹੜੀ ਸਿਆਸੀ conference ਦੇ ਕਾਫੀ ਮਾਇਨੇ ਕੱਢੇ ਜਾ ਰਹੇ ਨੇ।
ਸੋ ਪਹਿਲਾ ਸੈਕਸ਼ਨ ਬੀਬੀਆਂ ਲਈ ਰੱਖ ਲਓ, ਬੀਬੀਆਂ ਨੂੰ ਅੱਗੇ ਟਪਾ ਦਿਓ, ਬਾਕੀ ਸਾਰੇ ਸੱਜਣ ਭਰ ਲਓ। ਬਹੁਤ ਬਹੁਤ ਧੰਨਵਾਦ।
ਮਾਇਨੇ ਇਸ ਕਰਕੇ ਕਿਉਂਕਿ ਕੁਝ ਟਾਈਮ ਪਹਿਲਾਂ akali dal ਨੇ ਕਾਫੀ ਸਾਲ ਪਹਿਲਾਂ ਇਸ ਤਰ੍ਹਾਂ ਦੀ ਸਿਆਸੀ conference ਨੂੰ ਬੰਦ ਕਰ ਦਿੱਤਾ ਸੀ, ਭਾਵ ਕਿ maghi ਦੇ ਮੇਲੇ ਦੇ ਉੱਪਰ ਕਾਨਫਰੰਸਾਂ ਬੰਦ ਸੀ ਔਰ ਲੰਬੇ ਸਮੇਂ ਤੋਂ ਬਾਅਦ ਲੰਬੇ ਸਮੇਂ ਤੋਂ ਬਾਅਦ ਸ਼੍ਰੋਮਣੀ akali dal ਨੇ ਇਹ ਸਿਆਸੀ conference ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਦੇ ਮਾਇਨੇ ਕਾਫੀ ਨੇ, ਮਾਇਨੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸ਼੍ਰੋਮਣੀ akali dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਾਫੀ ਸਮੇਂ ਤੋਂ ਬਾਅਦ, ਖਾਸ ਤੌਰ ਤੇ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਅੱਜ ਸੰਗਤਾਂ ਨੂੰ ਸੰਬੋਧਨ ਕਰਨਗੇ। ਇਹ ਵੀ ਵੱਡੀ ਗੱਲ ਹੈ ਕਿ ਆਖਿਰਕਾਰ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦੀ ਗੱਲਬਾਤ ਰੱਖਦੇ ਨੇ, ਕੀ ਗੱਲਾਂ ਹੁੰਦੀਆਂ ਨੇ, ਇਸ ਤੇ ਕਿਤੇ ਨਾ ਕਿਤੇ ਹਰੇਕ ਦੀ ਨਜ਼ਰ ਟਿਕੀ ਹੋਈ ਹੈ। ਔਰ ਦੂਸਰੇ ਪਾਸੇ akali dal ਦਿਨੋਂ ਦਿਨ ਕਾਫੀ ਟਾਈਮ ਸਮੇਂ ਤੋਂ ਸਿਆਸਤ ਤੋਂ ਦੂਰ ਹੈ, ਤਾਂ ਕਰਕੇ ਲੋਕਾਂ ਦੇ ਵਿੱਚ ਆਪਦੀ ਦੁਬਾਰਾ ਤੋਂ ਪੈਠ ਬਣਾਉਣ ਦੇ ਲਈ akali dal ਹੈ ਜਿਹੜਾ ਹਰੇਕ ਤਰ੍ਹਾਂ ਦੇ ਹੱਥਕੰਡੇ ਅਪਣਾ ਰਿਹਾ, ਹਰੇਕ ਤਰ੍ਹਾਂ ਦੀਆਂ ਸਟ੍ਰੈਟਜੀ ਦੇ ਹਿਸਾਬ ਦੇ ਨਾਲ ਚੱਲ ਰਿਹਾ ਕਿ ਪਿੰਡਾਂ ਦੇ ਵਿੱਚ ਲੋਕਾਂ ਨੂੰ ਦੁਬਾਰਾ ਤੋਂ ਲਾਮਬੰਦ ਕਿਵੇਂ ਕੀਤਾ ਜਾਵੇ, ਕਿਵੇਂ ਦੁਬਾਰਾ ਤੋਂ ਸੱਤਾ ਹਾਸਲ ਕੀਤੀ ਜਾਵੇ। ਤਾਂ ਕਰਕੇ ਸ਼੍ਰੋਮਣੀ akali dal ਦੇ ਲਈ ਕਰੋ ਜਾਂ ਮਰੋ ਵਾਲੀ ਸਥਿਤੀ ਨਜ਼ਰ ਆ ਰਹੀ ਹੈ, ਕਿਉਂਕਿ akali dal ਦੇ ਆਪਦੇ ਲੀਡਰ ਸੀ ਜਿਹੜੇ ਦਿੱਗਜ, ਉਹ ਵੀ ਪਿਛਲੇ ਦਿਨਾਂ ਦੇ ਵਿੱਚ ਸਾਥ ਛੱਡ ਗਏ ਔਰ ਆਪਦੇ ਵੀ ਵਿਰੋਧੀਆਂ ਵਾਲੇ ਪਾਸੇ ਜਾ ਕੇ ਖੜ ਗਏ ਸੀ, ਵੱਖਰੇ akali dal ਦੀ ਗੱਲ ਕਰਦੇ ਸੀ। ਤਾਂ ਕਰਕੇ ਮੁਕਤਸਰ ਦੀ ਅੱਜ ਦੀ ਸਿਆਸੀ conference ਕਾਫੀ ਖਾਸ ਹੈ। ਇੱਕ ਵਾਰ ਸਟੇਜ ਤੇ ਨਜ਼ਰ ਮਾਰੋ, ਸਟੇਜ ਤੇ ਕਿਹੜੇ ਕਿਹੜੇ ਲੀਡਰ ਨੇ ਜਿਹੜੇ ਨਜ਼ਰ ਆ ਰਹੇ ਨੇ। ਹਾਲਾਂਕਿ ਜਨਮੇਜਾ ਸਿੰਘ ਸਿੱਖ ਹੋਰੀ ਬੈਠੇ ਨਜ਼ਰ ਆ ਰਹੇ ਨੇ, ਭੂੰਦੜ ਹੋਰੀ ਬੈਠੇ ਨਜ਼ਰ ਆ ਰਹੇ ਨੇ ਔਰ ਚੀਮਾ ਨਜ਼ਰ ਆ ਰਹੇ ਨੇ। ਤਮਾਮ ਜਿਹੜੇ ਲੋਕਲ ਲੀਡਰਸ਼ਿਪ ਹੈ, ਚਾਹੇ ਉਹ ਰੋਜੀ ਬਰਕੰਦੀ ਹੋ ਗਈ, ਉਹ ਬੈਠੇ ਨਜ਼ਰ ਆ ਰਹੇ ਨੇ। ਇੱਕ ਵਾਰ ਪਿਛਲੇ ਪਾਸੇ ਤੋਂ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਆਖਿਰਕਾਰ ਮਾਹੌਲ ਕਿਸ ਤਰ੍ਹਾਂ ਦਾ ਹੈ, ਕਿੰਨੀ ਵੱਡੀ ਗਿਣਤੀ ਵਿੱਚ ਜਿਹੜੇ ਸਮਰਥਕ ਨੇ, ਖਾਸ ਤੌਰ ਤੇ akali dal ਦੇ ਸਪੋਰਟਰ ਨੇ, ਉਹ ਪਿੰਡਾਂ ਚੋਂ ਨਿਕਲੇ ਹੋਏ ਨੇ, ਕਿਉਂਕਿ ਅੱਜ ਦਾ ਦਿਨ ਇਸ ਕਰਕੇ ਖਾਸ ਹੋ ਜਾਂਦਾ।
ਬਹੁਤ ਬਹੁਤ ਧੰਨਵਾਦ ਢਾਡੀ ਜਥੇ ਦਾ ਕਿ ਤੁਸੀਂ ਸਵੇਰ ਤੋਂ ਆ ਕੇ ਸੰਗਤਾਂ ਨੂੰ ਗੁਰੂ ਦੇ ਹੱਥ ਨਾਲ ਜੋੜਿਆ। ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਤੁਸੀਂ ਫਤਿਹ ਗਜਾ ਕੇ ਜਾਂ ਪੰਜ ਮਿੰਟ ਇੱਕ ਵਾਰ ਇੱਕ ਵਾਰ ਗਾ ਕੇ ਜੋਸ਼ ਭਰ ਕੇ ਸੰਗਤਾਂ ਫਿਰ ਤੁਸੀਂ ਛੁੱਟੀ ਲੈ ਲਿਓ।
ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਦੇ ਉੱਪਰ ਜਿੱਥੇ ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਸੰਗਤ ਨਤਮਸਤਕ ਹੁੰਦੀ ਹੈ ਤੇ ਉਸ ਤੋਂ ਬਾਅਦ ਜ਼ਿਆਦਾਤਰ ਸੰਗਤ ਹੈ ਜਿਹੜੇ ਖਾਸ ਤੌਰ ਤੇ akali dal ਦੀ ਆਈਡੀਓਲੋਜੀ ਦੇ ਵਿੱਚ ਖਿਆਲ ਰੱਖਣ ਵਾਲੇ ਨੇ, ਉਹ ਕਿਤੇ ਨਾ ਕਿਤੇ ਆ ਕੇ ਇਹਨਾਂ ਰੈਲੀਆਂ ਦਾ ਜ਼ਿਕਰ ਕਰਦੇ ਨੇ, ਰੈਲੀਆਂ ਦਾ ਰੁਖ ਕਰਦੇ ਨੇ।
ਇੱਕ ਵਾਰ ਉਹ ਵਾਰ ਜਿਹਦੇ ਨਾਲ ਕਿ ਫੌਜਾਂ ਤਿਆਰ ਬਰ ਤਿਆਰ ਹੋ ਜਾਂਦੀਆਂ ਨੇ। ਔਰ ਮੈਨੂੰ ਪਤਾ ਹੈ ਪੰਥ ਦਾ ਬਹੁਤ ਮਾਣ ਵਾਲਾ ਢਾਡੀ ਜਥਾ ਹੈ, ਸਾਡਾ ਆਪਣਾ ਢਾਡੀ ਜਥਾ ਹੈ।
ਤਾਂ ਕਰਕੇ ਸੰਗਤ ਹੈ ਜਿਹੜੀ ਉਹ ਪੰਡਾਲ ਦੇ ਵਿੱਚ ਪਹੁੰਚਣੀ ਸ਼ੁਰੂ ਹੋ ਗਈ ਆ ਔਰ ਸਟੇਜ ਦੀ ਕਾਰਵਾਈ ਆ ਕੁਝ ਟਾਈਮ ਦੇ ਬਾਅਦ ਸਟਾਰਟ ਕਰ ਦੇਣੀ ਹੈ, ਕਿਉਂਕਿ ਪਹਿਲਾਂ ਢਾਡੀ ਜਥੇ ਲਗਾਤਾਰ ਆਪਦੀਆਂ ਸ਼ਹੀਦਾਂ ਦੀਆਂ
ਇੱਕ ਵਾਰ ਗਾ ਕੇ ਫਿਰ ਤੁਸੀਂ ਸੰਗਤਾਂ ਤੋਂ ਛੁੱਟੀ ਲੈ ਲਿਓ। ਮੈਂ ਸਾਡੇ ਜ਼ਿਲ੍ਹਾ ਪ੍ਰਧਾਨ ਨੂੰ ਬੇਨਤੀ ਕਰਾਂਗਾ ਕਿ
ਬਿਲਕੁਲ ਸੂਰਜ, ਤਸਵੀਰਾਂ ਦਿਖਾਉਂਦੇ ਰਹੋ।
ਵਾਰਾਂ ਗਾਉਂਦੇ ਨਜ਼ਰ ਆ ਰਹੇ ਨੇ ਔਰ ਹੁਣ ਤੋਂ ਪੰਜ ਦਸ ਮਿੰਟਾਂ ਦੇ ਬਾਅਦ।
ਤਾਂ ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ akali dal ਦੀ ਸਿਆਸੀ conference ਹੋ ਰਹੀ ਹੈ ਤੇ amritpal singh ਦੀ conference ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ amritpal singh ਦੀ ਨਵੀਂ ਪਾਰਟੀ ਦਾ ਅੱਜ ਆਗਾਜ਼ ਹੋਣ ਜਾ ਰਿਹਾ ਹੈ। ਪਿਤਾ ਤਰਸੇਮ ਸਿੰਘ ਅੱਜ ਐਲਾਨ ਕਰਨਗੇ। ਦੋ ਤਸਵੀਰਾਂ ਤੁਹਾਡੇ ਸਾਹਮਣੇ ਨੇ। ਹਾਲਾਂਕਿ ਹੁਣ ਤੋਂ ਥੋੜੀ ਦੇਰ ਤੋਂ ਬਾਅਦ ਵੱਡਾ ਇਕੱਠ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਸੁਖਬੀਰ ਸਿੰਘ ਬਾਦਲ ਜਦੋਂ ਸ਼ਿਰਕਤ ਕਰਨਗੇ। ਹਾਲਾਂਕਿ akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਪਹੁੰਚ ਚੁੱਕੇ ਨੇ, ਡਾਕਟਰ ਦਲਜੀਤ ਚੀਮਾ ਪਹੁੰਚ ਚੁੱਕੇ ਨੇ, ਅਰਸ਼ਦੀਪ ਸਿੰਘ ਕਲੇਰ, ਪਰਮਬੰਸ ਸਿੰਘ ਬੰਟੀ ਰੋਮਾਣਾ, ਜਨਮੇਜਾ ਸਿੰਘ ਸੇਖੋਂ, ਤਮਾਮ ਆਗੂ akali dal ਦੀ ਸਟੇਜ ਤੇ ਨਜ਼ਰ ਆਏ। ਹਾਲਾਂਕਿ ਹਾਲੇ ਜਿਵੇਂ ਜਿਵੇਂ ਟਾਈਮ ਹੋਰ ਵਧੇਗਾ, ਉਵੇਂ ਉਵੇਂ ਹੋਰ ਇਕੱਠ ਹੋਣ ਦੀ ਸੰਭਾਵਨਾ ਜ਼ਰੂਰ ਹੈ, ਪਰ ਹਾਲੇ ਇਕੱਠ ਹੋਣਾ ਭਰਮਾ ਨਹੀਂ ਕਿਹਾ ਜਾ ਸਕਦਾ। ਮੁਕਤਸਰ ਸਾਹਿਬ ਤੋਂ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੋ ਤਸਵੀਰਾਂ, ਨਜ਼ਰ ਸਾਡੀ ਦੋਹਾਂ ਤੇ ਬਣੀ ਹੋਈ ਹੈ। ਦੋਹਾਂ ਥਾਵਾਂ ਤੇ ਸਾਡੇ ਸਹਿਯੋਗੀ ਮੌਜੂਦ ਨੇ। ਸੂਰਜ ਭਾਨ akali dal ਦੀ conference ਦੇ ਵਿੱਚ ਮੌਜੂਦ ਨੇ, ਪਲ ਪਲ ਦੀ ਅਪਡੇਟ ਤੁਹਾਨੂੰ ਦੇਵਾਂਗੇ। ਤੇ ਦੂਜੇ ਪਾਸੇ ਜਿੱਥੇ amritpal singh ਦੇ ਧੜੇ ਦੀ ਸਿਆਸੀ conference ਹੋ ਰਹੀ ਹੈ, ਨਵੀਂ ਸਿਆਸੀ ਪਾਰਟੀ ਦਾ ਵੀ ਆਗਾਜ਼ ਹੋਣਾ ਹੈ। ਕੀ ਨਾਮ ਹੋਵੇਗਾ? akali dal ਪਹਿਲਾਂ ਅਨੰਦਪੁਰ ਸਾਹਿਬ ਨਾਮ ਆ ਰਿਹਾ ਸੀਗਾ। ਤਾਂ ਨਪਿੰਦਰ ਸਿੰਘ ਬਰਾੜ ਮੇਰੇ ਸਹਿਯੋਗੀ ਇੱਥੇ ਮੌਜੂਦ ਨੇ। ਨਪਿੰਦਰ, ਜੇਕਰ ਅਸੀਂ ਅੱਜ maghi ਮੇਲੇ ਤੇ ਜਾਈਏ, maghi ਮੇਲੇ ਦੀ ਗੱਲ ਕਰੀਏ ਤਾਂ ਆਸਥਾ ਦੇ ਪੱਖੋਂ, ਧਾਰਮਿਕ ਦੇ ਪੱਖੋਂ, ਧਾਰਮਿਕ ਪੱਖੋਂ ਬਹੁਤ ਮਹੱਤਤਾ, ਤੇ ਇਸ ਦੇ ਨਾਲ ਹੀ ਸਿਆਸੀ ਤੌਰ ਤੇ ਵੀ ਅੱਜ ਦਾ ਦਿਨ ਕਾਫੀ ਇੰਪੋਰਟੈਂਟ ਪੰਜਾਬ ਦੇ ਲਈ, ਕਿਉਂਕਿ ਤਿੰਨ ਸਿਆਸੀ ਕਾਨਫਰੰਸਾਂ, akali dal ਦੀ ਵੀ, akali dal ਅੰਮ੍ਰਿਤਸਰ ਦੀ ਵੀ ਤੇ ਇੱਕ ਨਵੀਂ ਪਾਰਟੀ ਦਾ ਆਗਾਜ਼। ਇਸ ਵੇਲੇ ਕੀ ਮਾਹੌਲ ਹੈ, ਸਥਿਤੀ ਕੀ ਹੈ, ਸਾਡੇ ਦਰਸ਼ਕਾਂ ਜਾਣਨਾ ਚਾਹੁੰਦੇ ਨੇ।
ਦੇਖੋ, ਬਿਲਕੁਲ akali dal ਦੇ ਕਵਾਂਗੇ ਕਿ akali dal ਦੇ ਹੀ ਹੁਣ ਤਿੰਨ ਧੜੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਅੱਜ conference ਕਰਦੇ ਨਜ਼ਰ ਆ ਰਹੇ ਨੇ। ਸੁਖਬੀਰ ਸਿੰਘ ਬਾਦਲ akali dal, ਸਾਫ਼ ਤੌਰ ਤੇ ਆਪਾਂ ਹੁਣੇ ਉਹਨਾਂ ਦੀਆਂ ਤਸਵੀਰਾਂ ਦੇਖੀਆਂ ਨੇ ਔਰ ਦੂਜੇ ਪਾਸੇ ਹੁਣੇ ਆਪਾਂ ਜ਼ਿਕਰ ਕਰ ਰਹੇ ਹਾਂ। ਤਾਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਮੈਂਬਰ ਪਾਰਲੀਮੈਂਟ ਨੇ, ਸਰਬਜੀਤ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ, ਤੇ ਉਹਨਾਂ ਤੋਂ ਇਲਾਵਾ ਉਹਨਾਂ ਦਾ ਪੂਰਾ ਸੰਗਠਨ ਇੱਕ ਵੱਖਰਾ ਇਕੱਠ ਇਹਨਾਂ ਨੇ ਬੁਲਾਇਆ। ਸੁਖਵਿੰਦਰ ਸਿੰਘ ਅਗਵਾਨ, ਭਾਈ ਸਤਵੰਤ ਸਿੰਘ ਹੋਰਾਂ ਦੇ ਭਤੀਜੇ, ਔਰ ਤਰਸੇਮ ਸਿੰਘ ਜਿਹੜੇ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ, ਮਨਦੀਪ ਸਿੱਧੂ, ਦੀਪ ਸਿੱਧੂ ਦੇ ਭਾਈ, ਤੇ ਇਹ ਚਿਹਰੇ ਇੱਥੇ ਪਹੁੰਚੇ ਹੋਏ ਨੇ। ਥੋੜੀ ਦੇਰ ਪਹਿਲਾਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਵੀ ਇੱਥੇ ਸੀ, ਥੋੜੀ ਦੇਰ ਚ ਉਹ ਵੀ ਸਾਡੇ ਨਾਲ ਜੁੜਨਗੇ। ਸੁਖਵਿੰਦਰ ਅਗਵਾਨ ਹੋਣੀ ਸਾਡੇ ਨਾਲ ਨੇ, ਇਹ ਸਤਵੰਤ ਸਿੰਘ ਹੋਰਾਂ ਦੇ ਭਤੀਜੇ ਨੇ। ਅਗਵਾਨ ਸਾਹਿਬ, ਅੱਜ ਵੱਡਾ ਇਕੱਠ ਤੁਸੀਂ ਜਿਵੇਂ ਕਿਹਾ ਸੀ ਬੁਲਾਉਣਾ, ਉਹ ਤੁਸੀਂ ਹੁਣ ਅੱਜ ਇਕੱਠ ਬੁਲਾਇਆ। ਅੱਜ ਦੇ ਇਕੱਠ ਤੋਂ ਸੁਨੇਹਾ ਕੀ ਦੇਣਾ ਚਾਹੁੰਦੇ ਹੋ? ਕਿ ਕੱਲਾ ਪਾਰਟੀ ਦਾ ਐਲਾਨ ਮੰਨ ਕੇ ਚੱਲੀਏ ਜਾਂ ਅੱਜ ਤੁਸੀਂ ਕਿਤੇ ਨਾ ਕਿਤੇ ਲੋਕਾਂ ਦੀ ਨਬਜ਼ ਟਟੋਲਣਾ ਚਾਹੁੰਦੇ ਹੋ? ਅੱਜ ਦਾ ਮੁੱਖ ਏਜੰਡਾ ਸਮਝਣਾ ਚਾਹਾਂਗੇ।
ਸਭ ਤੋਂ ਪਹਿਲਾਂ ਜਿਹੜਾ ਤੁਸੀਂ ਸਵਾਲ ਰੱਖਿਆ, ਅੱਜ ਜੋ ਮੁਕਤਸਰ ਸਾਹਿਬ ਦੀ ਧਰਤੀ ਤੇ ਇਹ ਪੰਥਕ ਇਕੱਠ ਰੱਖਿਆ ਗਿਆ ਸੀ ਪੰਥ ਬਚਾਓ ਪੰਜਾਬ ਬਚਾਓ ਦੇ ਏਜੰਡੇ ਤਹਿਤ, ਅੱਜ ਇੱਕ ਪਾਰਟੀ, ਇੱਕ ਜਿਵੇਂ ਤੁਸੀਂ ਕਿਹਾ ਸੰਗਠਨ, ਅੱਜ ਇੱਕ ਮੈਂਬਰੀ, ਪੰਜ ਮੈਂਬਰੀ ਕਮੇਟੀ ਜਿਹੜੀ ਉਹ ਨਿਯੁਕਤ ਕੀਤੀ ਜਾਊਗੀ, ਜਿਹੜੀ ਪੂਰੇ ਪੰਜਾਬ ਦੇ ਵਿੱਚ ਜਿਵੇਂ ਰਾਜ ਬਿਨਾਂ ਨਹੀਂ ਧਰਮ ਚੱਲਿਆ, ਧਰਮ ਬਿਨਾਂ ਸਭ ਦਲੇ ਮਲਿਆ। ਪਹਿਲਾਂ ਧਰਮ ਦੇ ਜਿਹੜਾ ਮੁੱਖ ਰੱਖ ਕੇ ਪੰਜਾਬ ਦੇ ਵਿੱਚ ਨਸ਼ੇ ਛੱਡੋ, ਕੋਹੜ ਵੱਢੋ, ਉਸ ਦੇ ਨਾਲ ਜਿਹੜੀ ਖਾਲਸਾ ਵਹੀਰ ਜਿਹੜੀ ਚਲਾਈ ਸੀ ਭਾਈ amritpal singh ਨੇ, ਉਸ ਨੂੰ ਮੁੜ ਬਲਾਕਾਂ, ਸੱਥਾਂ, ਚੁਰਾਹਿਆਂ ਦੇ ਵਿੱਚ ਲੈ ਕੇ ਜਾਊਗਾ। ਸਾਡਾ ਮੇਨ ਏਜੰਡਾ ਹੋਊਗਾ ਜਿਹੜੇ ਸਾਡੇ ਬੰਦੀ ਸਿੰਘਾਂ ਦੇ ਮਸਲੇ, ਕਿਸਾਨੀ ਸੰਘਰਸ਼ ਤੇ ਜਿਹੜੀ ਨੌਜਵਾਨ ਜਿਹੜੀ ਸਾਡੀ ਜਵਾਨੀ ਆ, ਜਿਹੜਾ ਇਸ ਸਮੇਂ ਦਾ ਸਟੇਟ ਦਾ ਮਦਾਰੀ ਮੁੱਖ ਮੰਤਰੀ ਜਿਹਨੇ ਜੇਲ੍ਹਾਂ 'ਚ ਡੱਕ ਕੇ ਰੱਖੀ ਆ, ਉਹ ਸਾਡੇ ਮੇਨ ਏਜੰਡੇ ਹੋਣਗੇ, ਜਿਹੜੇ ਜੂਨ ਉੱਨੀ ਸੌ ਚੁਰਾਸੀ ਤੋਂ ਲੈ ਕੇ ਜਿਹੜੇ ਕੌਮੀਅਤ ਤੌਰ ਤੇ ਉਸ ਸੰਘਰਸ਼ ਦੇ ਵਿੱਚ ਪਰਿਵਾਰਾਂ ਨੇ ਆਪਣੇ ਸਿਰ ਦਿੱਤੇ ਨੇ।
ਅੱਛਾ, ਇੱਕ ਏਜੰਡਾ ਸਮਝਣਾ ਚਾਹੂੰਗਾ ਕਿਉਂਕਿ ਇੱਕ ਪਹਿਲਾਂ ਤੇਰਾਂ ਨੁਕਾਤੀ ਇੱਕ ਏਜੰਡਾ ਵਾਇਰਲ ਹੋਇਆ ਸੀਗਾ, ਉਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਵੀ ਉੱਠੇ, ਤਾਂ ਕੀ ਏਜੰਡਾ ਉਹੀ ਹੈ ਜਾਂ ਕਿਹੜਾ ਏਜੰਡਾ ਰਹਿਣ ਵਾਲਾ? ਔਰ ਤੁਸੀਂ ਅੱਜ ਪਾਰਟੀ ਐਲਾਨ ਕਰੋਗੇ ਔਰ ਉਹਦੀ ਪੰਜ ਮੈਂਬਰੀ ਕਮੇਟੀ ਬਣਾਓਗੇ ਜਿਹੜੀ ਉਹਦੀ ਅਗਵਾਈ ਕਰੇਗੀ, ਦੋਨੇ ਚੀਜ਼ਾਂ ਸਪਸ਼ਟ ਕਰਿਓ।
ਪਹਿਲੀ ਗੱਲ ਤਾਂ ਜਿਹੜਾ ਉਹ ਏਜੰਡਾ ਆਇਆ ਸੀ ਬਾਹਰ, ਉਹ ਜਿਹੜੇ ਕੁਝ ਪਾਰਟੀਆਂ ਜਿਹੜੀਆਂ ਸਾਡੇ ਪੰਜਾਬ ਦੇ ਵਿੱਚ ਰਵਾਇਤੀ ਪਾਰਟੀਆਂ ਨੇ, ਉਹਨਾਂ ਸੋਸ਼ਲ ਮੀਡੀਆ ਤੇ ਉਹਨੂੰ ਇੱਕ ਗਲਤ ਤਰੀਕੇ ਨਾਲ ਲਿਆਂਦਾ, ਪਰ ਉਹ ਏਜੰਡਾ ਸਾਡੀ ਪਾਰਟੀ ਦਾ ਹੈ ਹੀ ਨਹੀਂ, ਉਹਨੂੰ ਆਪਾਂ ਸਿਰੇ ਤੋਂ ਨਕਾਰਦੇ ਹਾਂ। ਜਿਹੜਾ ਸਾਡਾ ਏਜੰਡਾ ਹੋਊਗਾ, ਅੱਜ ਆਉਣ ਦੀ ਤੁਹਾਨੂੰ ਸਟੇਜ ਤੇ ਸਮੁੱਚੇ ਸਿੱਖ ਸੰਗਤ ਦੇ ਸਾਹਮਣੇ ਏਜੰਡਾ ਰੱਖ ਦਿੱਤਾ ਜਾਊਗਾ।
ਬਿਲਕੁਲ ਨਪਿੰਦਰ, ਤਾਂ ਇਸ ਵੇਲੇ ਤਸਵੀਰਾਂ ਵੀ ਦੇਖਣੀਆਂ ਚਾਹਾਂਗੇ।
ਤਾਂ ਕਹਿੰਦੇ ਨੇ ਜੀ ਕਿ ਏਜੰਡਾ ਜਿਹੜਾ ਪਹਿਲਾਂ ਵਾਇਰਲ ਹੋਇਆ ਸੋਸ਼ਲ ਮੀਡੀਆ ਤੇ, ਉਹ ਏਜੰਡਾ ਨਕਾਰ ਦਿੱਤਾ ਗਿਆ।
ਜੇਕਰ ਤੁਸੀਂ ਨਜ਼ਦੀਕ ਹੋ ਇਸ ਸਿਆਸੀ ਕਾਨਫਰੰਸ ਦੇ ਉੱਤੇ, ਤਾਂ ਕਿਸ ਤਰ੍ਹਾਂ ਦਾ ਇਕੱਠ ਜਾਂ ਹਾਲੇ ਹੋਰ ਸਮਾਂ ਥੋੜਾ ਲੱਗੇਗਾ ਇਸ ਇਕੱਠ ਨੂੰ, ਜੋ amritpal singh ਦੇ ਧੜੇ ਦੀ ਸਿਆਸੀ ਕਾਨਫਰੰਸ ਹੈ, ਜੇਕਰ ਉਹ ਦਿਖਾ ਸਕੋ, ਜੇਕਰ ਤੁਸੀਂ ਨਜ਼ਦੀਕ ਹੋਵੋ ਤਾਂ ਉਨੀ ਦੇਰ ਅਸੀਂ ਸੂਰਜ ਭਾਨ ਦਾ ਵੀ ਰੁਖ ਕਰ ਸਕਦੇ ਹਾਂ ਜੇਕਰ ਤੁਹਾਨੂੰ ਸਮਾਂ ਲੱਗ ਰਿਹਾ ਹੈ।
ਜੀ ਜੀ
ਤਾਂ ਦੋ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਅਸੀਂ ਦਿਖਾ ਰਹੇ ਹਾਂ, ਜਿੱਥੇ ਇੱਕ ਪਾਸੇ akali dal ਦੀ ਸਿਆਸੀ conference.
ਨਹੀਂ, ਬਿਲਕੁਲ ਅਸੀਂ ਪਹੁੰਚ ਚੁੱਕੇ ਹਾਂ ਜੀ, ਉਹ ਇਕੱਠ ਤੁਹਾਨੂੰ ਦਿਖਾਉਣ ਲੱਗੇ ਆ ਕਿਉਂਕਿ ਰੈਲੀ ਗਰਾਊਂਡ ਦੇ ਬਿਲਕੁਲ ਸਾਹਮਣੇ ਅਸੀਂ ਮੌਜੂਦ ਆ। ਇੱਕ ਨਿੱਜੀ ਪੈਲਸ ਦੇ ਵਿੱਚ ਇਹ ਇਕੱਠ ਕੀਤਾ ਗਿਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ, ਕੀ ਤਸਵੀਰਾਂ ਨੇ, ਕਿੰਨਾ ਕੁ ਇਕੱਠ ਹੈ, ਉਹ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਲੈਂਦੇ ਆ ਜੀ। ਮੰਚ ਤੇ ਕਾਰਵਾਈ ਕੀ ਚੱਲ ਰਹੀ, ਕਿਉਂਕਿ ਹਲੇ ਅਗਰ ਰਸਮੀ ਤੌਰ ਤੇ ਕਹੀਏ ਤਾਂ ਕਾਰਵਾਈ ਸਟੇਜ ਦੀ ਹਲੇ ਸ਼ੁਰੂ ਹੋਣੀ ਹੈ, ਕਿਉਂਕਿ ਸਾਫ਼ ਤੌਰ ਤੇ ਹਲੇ ਜਿਹੜੇ ਨੇ ਮੰਚ ਦੇ ਉੱਤੋਂ ਬੁਲਾਰੇ ਹਲੇ ਬੋਲਣੇ ਜਿਹੜੇ ਉਹ ਸ਼ੁਰੂ ਨਹੀਂ ਹੋਏ। ਤਾਂ ਇਹ ਤਸਵੀਰਾਂ ਨੇ ਜੀ ਹਲੇ ਪੰਡਾਲ ਦੇ ਵਿੱਚ, ਤਾਂ ਕਿਉਂਕਿ ਹਲੇ ਕੁਰਸੀਆਂ ਵੱਡੀ ਗਿਣਤੀ 'ਚ ਖਾਲੀ ਨੇ, ਇਸ ਕਰਕੇ ਹਲੇ ਮੰਚ ਦੀ ਕਾਰਵਾਈ ਸਿਰਫ ਰਾਗੀ ਢਾਡੀ ਲੱਗੇ ਹੋਏ ਨੇ। ਤਾਂ ਇਹ ਤਸਵੀਰਾਂ ਨੇ ਤੁਹਾਨੂੰ ਇੱਥੇ ਲੋਕ ਆ ਜਿਹੜੇ ਉਹ ਹੌਲੀ ਹੌਲੀ ਕਰਕੇ ਇੱਥੇ ਪਹੁੰਚ ਰਹੇ ਨੇ। ਤਾਂ ਇਹ ਤਸਵੀਰਾਂ ਨੇ ਜੀ ਇਸ ਪੰਡਾਲ ਦੀਆਂ। ਪੰਥ ਬਚਾਓ ਪੰਜਾਬ ਬਚਾਓ ਦਾ ਜਿਹੜਾ ਹੈਗਾ ਉਹ ਬੈਨਰ ਸਾਹਮਣੇ ਲੱਗਿਆ ਨਜ਼ਰ ਆਉਂਦਾ, ਪੰਥਕ ਇਕਜੁੱਟਤਾ ਦਾ ਬੈਨਰ ਹੈ ਜਿਹੜਾ ਉਹ ਨਜ਼ਰ ਆਉਂਦਾ। ਔਰ ਇਹ ਦਾਅਵਾ ਕੀਤਾ ਜਾ ਰਿਹਾ ਕਿ ਥੋੜੀ ਦੇਰ ਹਜੇ ਉਡੀਕ ਕੀਤੀ ਜਾ ਰਹੀ ਹੈ ਕਿ ਜਦੋਂ ਪੰਡਾਲ ਜਿਹੜਾ ਹੈਗਾ ਉਹ ਕਰੀਬ ਕਰੀਬ ਭਰੇਗਾ ਤਾਂ ਉਸ ਤੋਂ ਬਾਅਦ ਜਿਹੜੇ ਮੋਗ ਰਸਮੀ ਤੌਰ ਤੇ ਸਟੇਜ ਦੀ ਕਾਰਵਾਈ ਜਿਹੜੀ ਉਹ ਸ਼ੁਰੂ ਹੋਵੇਗੀ, ਤਕਰੀਰਾਂ ਸ਼ੁਰੂ ਹੋਣਗੀਆਂ ਤੇ ਉਸ ਵੇਲੇ ਸਪਸ਼ਟ ਕੀਤਾ ਜਾਵੇਗਾ ਕਿ ਪਾਰਟੀ ਦਾ ਏਜੰਡਾ ਕੀ ਹੈ ਔਰ ਪਾਰਟੀ ਦਾ ਮੋਟਿਵ ਕੀ ਹੈ। ਕਿਉਂਕਿ ਇਸ ਤੋਂ ਪਹਿਲਾਂ ਜਿਹੜਾ ਇਸ ਤੋਂ ਪਹਿਲਾਂ ਜਿਹੜਾ ਵਾਇਰਲ ਹੋਇਆ ਸੀ ਇੱਕ ਏਜੰਡਾ, ਉਸ ਏਜੰਡੇ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੋਏ ਸੀ। ਤਾਂ ਹੁਣ ਕਿਹਾ ਜਾ ਰਿਹਾ ਕਿ ਉਹ ਪਹਿਲਾਂ ਵਾਲਾ ਏਜੰਡਾ ਜਿਹੜਾ ਉਹ ਮੁੱਢੋਂ ਰੱਦ ਕਰ ਦਿੱਤਾ ਗਿਆ।
ਨਪਿੰਦਰ, ਕੁਝ ਤਸਵੀਰਾਂ ਵੀ ਨਜ਼ਰ ਆ ਰਹੀਆਂ ਨੇ, ਕੁਝ ਮੰਚ ਤੇ ਵੀ ਤਸਵੀਰਾਂ ਨਜ਼ਰ ਆ ਰਹੀਆਂ ਨੇ, ਕੁਝ ਹੋਰਡਿੰਗਜ਼ ਵੀ ਨਜ਼ਰ ਆ ਰਹੇ ਨੇ।
ਮਨਦੀਪ ਸਿੱਧੂ ਹੋਣੀ ਨਜ਼ਰ ਆ ਰਹੇ ਨੇ।
ਤਸਵੀਰਾਂ ਦੀ ਜ਼ੁਬਾਨੀ ਜੇਕਰ ਸਮਝਾਇਆ ਜਾਵੇ ਕਿ ਇਸ ਪਾਰਟੀ ਦਾ ਏਜੰਡਾ ਕੀ ਰਹਿਣ ਵਾਲਾ ਹੈ, ਕਿਉਂਕਿ ਤਸਵੀਰਾਂ ਮੰਚ ਤੇ ਵੀ ਨੇ, ਤਸਵੀਰਾਂ ਹੋਰਡਿੰਗਜ਼ ਵੀ ਲੱਗੇ ਨੇ। ਕਿਸ ਕਿਸ ਦੀਆਂ ਤਸਵੀਰਾਂ ਇਸ ਵੇਲੇ ਇਸ ਪਾਰਟੀ ਦੇ ਮੰਚ ਤੋਂ ਨਜ਼ਰ ਆ ਰਹੀਆਂ ਨੇ, ਕਿਸ ਕਿਸ ਦੀਆਂ ਤਸਵੀਰਾਂ ਦਰਸ਼ਕ ਦੇਖਣਾ ਚਾਹੁੰਦੇ ਨੇ? ਕਿਉਂਕਿ ਏਜੰਡਾ ਜਿਹੜਾ ਇਹ ਹਾਲਾਂਕਿ ਪੰਥਕ ਕਿਹਾ ਜਾ ਰਿਹਾ ਹੈ, ਪੰਥ ਬਚਾਓ ਪੰਜਾਬ ਬਚਾਓ ਕਿਹਾ ਜਾ ਰਿਹਾ ਹੈ, ਪਰ ਕਿਸ ਤਰ੍ਹਾਂ ਦੀ ਰੂਪਰੇਖਾ ਰਹੇਗੀ ਇਸ ਸਿਆਸੀ ਪਾਰਟੀ ਦੀ?
ਦੁਨੀਆ ਵਿੱਚ ਵਸਦੇ ਹੋਏ ਲੋਕਾਂ ਨੂੰ ਇਹ ਗੱਲ ਦੱਸ ਦਿੱਤੀ ਸੀ।
ਦੇਖੋ, ਬਿਲਕੁਲ ਤਸਵੀਰਾਂ ਤੁਹਾਨੂੰ ਮੰਚ ਦੀਆਂ ਦਿਖਾ ਦਿੰਨੇ ਆ।
ਵੀ ਜਿੱਥੇ ਸੰਤ ਨੇ, ਜਿੱਥੇ ਸਿੱਖ ਨੇ ਸੰਤ ਬਣਨਾ, ਉੱਥੇ ਸਿਪਾਹੀ ਵੀ ਬਣਨਾ ਹੈ।
ਮੰਚ ਤੇ ਲੱਗਾ ਇੱਕ ਪੋਸਟਰ ਵੱਡਾ ਦਿਖਾ ਦਿੰਦੇ ਆ, ਤਾਂ ਉਸ ਤੇ ਜਿਹੜੀ ਲਾਈਨ ਹੈ ਉਹ ਸਿੱਧੇ ਤੌਰ ਤੇ ਪੰਥ ਬਚਾਓ ਪੰਜਾਬ ਬਚਾਓ ਪੰਥਕ ਇਕੱਤਰਤਾ, ਔਰ ਵੱਡੀ ਤਸਵੀਰ ਲੱਗੀ ਹੈ ਜੀ ਮੈਂਬਰ ਪਾਰਲੀਮੈਂਟ amritpal singh ਖਾਲਸਾ ਦੀ, ਤੇ ਦੂਜੇ ਪਾਸੇ ਲੱਗੀ ਹੈ ਸਰਬਜੀਤ ਸਿੰਘ ਖਾਲਸਾ ਜਿਹੜੇ ਮੈਂਬਰ ਪਾਰਲੀਮੈਂਟ ਨੇ।
ਜਿੱਥੇ ਸਿੱਖ ਦੇ ਕੋਲ ਸ਼ਕਤੀ ਚਾਹੀਦੀ ਹੈ, ਉੱਥੇ ਭਗਤੀ ਵੀ ਚਾਹੀਦੀ ਹੈ। ਜਿੱਥੇ ਸਾਡੇ ਕੋਲ ਮੀਰੀ ਚਾਹੀਦੀ ਹੈ, ਉੱਥੇ ਪੀਰੀ ਵੀ ਚਾਹੀਦੀ ਹੈ। ਸਿੱਖ ਨੇ ਦੋਵਾਂ ਸਿਧਾਂਤਾਂ ਨੂੰ ਨਾਲ ਲੈ ਕੇ ਚੱਲਣਾ ਹੈ।
ਵਿਚਾਲੇ ਲੱਗੀ ਹੈ ਦੀਪ ਸਿੱਧੂ ਦੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਭਾਈ ਜਸਵੰਤ ਸਿੰਘ ਖਾਲੜਾ ਤੇ ਭਾਈ ਅਮਰੀਕ ਸਿੰਘ ਹੋਣੀ, ਇਹ ਤਸਵੀਰਾਂ ਲੱਗੀਆਂ ਨੇ।
ਸੋ ਹੁਣ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂ ਵੀ ਅੱਜ ਦੀ conference ਦੀ ਆਰੰਭਤਾ ਹੋਣ ਲੱਗੀ ਹੈ ਤੇ ਆਪਾਂ ਪੰਜਾਂ ਜੈਕਾਰਿਆਂ ਦੇ ਰੂਪ ਦੇ ਵਿੱਚ
ਇਸ ਤੋਂ ਇਲਾਵਾ ਬਾਹਰ ਇੱਕ ਵੱਡੀ ਤਸਵੀਰ ਜਨਰਲ ਸ਼ਾਹਬੇਗ ਸਿੰਘ ਦੀ ਲੱਗੀ ਹੈ। ਜਨਰਲ ਸ਼ਾਹਬੇਗ ਸਿੰਘ ਦੀ ਇੱਕ ਵੱਡੀ ਤਸਵੀਰ ਬਾਹਰ ਲੱਗੀ ਹੈ ਔਰ ਜਗਤਾਰ ਸਿੰਘ ਹਵਾਰਾ ਹੋਰਾਂ ਦੀ ਤਸਵੀਰ ਹੈ ਜਿਹੜੀ ਉਹ ਬਾਹਰ ਲੱਗੀ ਨਜ਼ਰ ਆ ਰਹੀ ਹੈ।
ਇਹਨਾਂ ਬੁਲਾਰਿਆਂ ਦੀ ਸ਼ੁਰੂਆਤ ਤੋਂ ਪਹਿਲਾਂ
ਤਾਂ ਜਨਰਲ ਸ਼ਾਹਬੇਗ ਸਿੰਘ ਦੀ ਤਸਵੀਰ ਬਿਲਕੁਲ ਪਰਲੇ ਪਾਸੇ ਲੱਗੀ ਹੋਈ ਹੈ ਜੀ, ਉਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ।
ਤੁਸੀਂ ਇਹਨਾਂ ਜੈਕਾਰਿਆਂ ਦਾ ਗੱਜ ਕੇ ਜਵਾਬ ਦੇਣਾ ਹੈ ਤੇ ਇਹਨਾਂ ਬੁਲਾਰਿਆਂ ਦੇ ਬੋਲਣ ਤੋਂ ਪਹਿਲਾਂ ਆਪਣੇ ਗੁਰੂ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ, ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਿ ਸਾਡੀ ਅਗਵਾਈ ਗੁਰੂ ਗ੍ਰੰਥ ਤੇ ਗੁਰੂ ਪੰਥ ਕਰੇਗਾ।
ਤਾਂ ਆਖਿਰ ਏਜੰਡਾ ਕੀ ਰਹਿਣ ਵਾਲਾ ਇਸ ਮਸਲੇ ਤੇ? ਆਖਿਰ ਅੱਜ ਜਦੋਂ ਤਸਵੀਰ ਸਪਸ਼ਟ ਹੋਏਗੀ, ਉਹ ਤਸਵੀਰ ਸਿਆਸੀ ਤਸਵੀਰ ਕਿਸ ਤਰ੍ਹਾਂ ਦੀ ਰਹੇਗੀ? ਦੇਖੋ, ਜਨਰਲ ਸ਼ਾਹਬੇਗ ਸਿੰਘ ਹੋਰਾਂ ਦੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਮੰਚ ਦੇ ਬਿਲਕੁਲ ਅੱਗੇ ਇਹ ਹੋਰਡਿੰਗ ਜਿਹੜਾ ਲੱਗਾ ਹੋਇਆ, ਤਾਂ ਮਨਦੀਪ ਸਿੱਧੂ ਇੱਥੇ ਇਸ conference ਦਾ ਹਿੱਸਾ ਨੇ ਜੀ।
ਜੈਕਾਰਿਆਂ ਦੀ ਗੂੰਜ ਦੇ ਵਿੱਚ ਜੈਕਾਰਿਆਂ ਦੀ ਆਵਾਜ਼ ਦਿੱਲੀ ਤਖਤ ਤੱਕ ਸੁਣਾਈ ਦੇਣੀ ਚਾਹੀਦੀ ਹੈ ਵੀ Muktsar Sahib ਜੀ ਦੀ ਧਰਤੀ ਤੇ ਇਹ ਸਿੱਖ ਪੰਥ ਵੱਲੋਂ conference ਕੀਤੀ ਜਾ ਰਹੀ ਹੈ।
ਦੀਪ ਸਿੱਧੂ ਦੇ ਜਿਹੜੇ ਭਾਈ ਨੇ ਔਰ ਵਕੀਲ ਵੀ ਨੇ, ਤਾਂ ਇਹਨਾਂ ਤੋਂ ਵੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਕਿਸ ਤਰ੍ਹਾਂ ਦੇ ਏਜੰਡੇ ਨੂੰ ਲੈ ਕੇ ਚੱਲਦੇ ਨੇ। amritpal singh ਖਾਲਸਾ ਦੇ ਮਾਤਾ ਜੀ ਵੀ ਨਜ਼ਰ ਆ ਰਹੇ ਨੇ। ਤਾਂ ਇਹ ਚਿਹਰੇ ਨੇ ਜੀ ਜਿਹੜੇ ਇੱਥੇ ਨਜ਼ਰ ਆ ਰਹੇ ਨੇ। ਤਾਂ ਮਨਦੀਪ ਸਿੱਧੂ ਹੋਰੀ ਨੇ, ਮਨਦੀਪ ਸਿੱਧੂ ਨਾਲ ਗੱਲਬਾਤ ਕਰ ਲੈਂਦੇ ਹਾਂ ਜੀ।
ਇੱਕ ਜੈਕਾਰਾ ਮੈਂ ਬੁਲਾਵਾਂਗਾ ਤੇ ਬਾਕੀ ਚਾਰ ਜੈਕਾਰੇ ਸੰਗਤ ਸੰਗਤ ਦੇ ਵਿੱਚੋਂ ਕੋਈ ਵੀ ਬੁਲਾ ਸਕਦਾ ਹੈ।
ਸਿੱਧੂ ਸਾਹਿਬ, ਕਈ ਤਰ੍ਹਾਂ ਦੇ ਸਵਾਲ, ਕਈ ਤਰ੍ਹਾਂ ਦੇ ਸ਼ੰਕੇ ਅੱਜ ਦੇ ਇਕੱਠ ਨੂੰ ਲੈ ਕੇ ਸਮਝਣਾ ਚਾਹੁੰਦੇ ਕਿ ਅੱਜ ਕਿਸ ਤਰ੍ਹਾਂ ਦਾ ਏਜੰਡਾ ਲੈ ਕੇ ਕਿਸ ਤਰ੍ਹਾਂ ਦੇ ਐਲਾਨ ਸੰਭਵ ਨੇ?
ਆਓ ਆਰੰਭਤਾ ਕਰੀਏ। ਬੋਲੇ
ਅੱਜ ਜਿਹੜਾ ਇਹ ਆ conference ਰੱਖਣ ਦਾ ਇਹੀ ਮੇਨ ਮਕਸਦ ਸੀ ਸਾਡਾ ਵੀ ਇੱਕ ਪੰਥਕ ਧਿਰ ਜਿਹੜੀ ਕਿ ਆਪਣੀ ਪਹਿਲਾਂ ਪੰਥਕ ਰੀਜਨਲ ਪਾਰਟੀਆਂ ਹੈਗੀਆਂ, ਉਹ ਆਪਣੇ ਕਾਰਜਾਂ ਤੋਂ ਵਿਸਰੀਆਂ ਗਈਆਂ, ਤਾਂ ਕਰਕੇ ਇਹ ਲੋੜ ਆ ਅੱਜ ਦੇ ਸਮੇਂ ਦੀ, ਮੈਂ ਕਹੂੰਗਾ ਵੀ ਇੱਕ political ਪਾਰਟੀ ਦਾ ਆਗਾਜ਼ ਹੋਣ ਦੀ।
ਅੱਛਾ, ਪਹਿਲਾਂ akali dal, ਸ਼੍ਰੋਮਣੀ akali dal ਕੰਮ ਕਰ ਰਿਹਾ, ਦੂਜੇ ਪਾਸੇ ਖਾਲਿਸਤਾਨ ਦੇ ਏਜੰਡੇ akali dal ਅੰਮ੍ਰਿਤਸਰ ਰਿਹਾ, ਤੀਜਾ akali dal ਦਾ ਨਾਮ ਦਾ ਹੁਣ ਜ਼ਿਕਰ ਹੋਣ ਲੱਗਾ, ਕਿਉਂਕਿ akali dal ਤਾਂ ਹਾਲਾਂਕਿ ਹੋਰ ਵੀ ਨੇ, ਪਰ ਹੁਣ ਇੱਕ ਨਵਾਂ akali dal ਆਉਣ ਲੱਗਾ।
ਇਹ ਤੁਹਾਡੇ
ਤਿੰਨੇ akali dal ਅੱਜ conference ਨੇ, ਤਾਂ ਤੁਸੀਂ ਕਹਿ ਰਹੇ ਹੋ ਕਿ ਪੰਥਕ ਧਿਰਾਂ ਨੂੰ ਇਕੱਠੇ ਕਰਨਾ, ਪੰਥਕ ਲੀਡਰਾਂ ਨੂੰ ਇਕੱਠੇ ਕਰਨਾ, ਤਾਂ ਇਹ ਤਾਂ ਧੜਾ ਇੱਕ ਹੋਰ ਕਿਹਾ ਜਾਵੇ, ਸਮਝਿਆ ਜਾਵੇ ਕਿ ਇੱਕ ਹੋਰ ਨਵਾਂ ਧੜਾ ਆ ਰਿਹਾ।
ਸ੍ਰੀ ਅਕਾਲ, ਇਹ ਤੁਹਾਡੇ ਜਿਉਂਦੇ ਹੋਣ ਦੀ ਨਿਸ਼ਾਨੀ ਹੈ, ਕਿਉਂਕਿ ਭਾਈ amritpal singh ਜੀ ਕਹਿੰਦੇ ਹੁੰਦੇ ਸੀ, ਬੇਜ਼ਮੀਰੇ ਜਿਉਣ ਨਾਲੋਂ
ਨਹੀਂ ਦੇਖੋ, ਇਹ ਅਸੀਂ ਅਲੱਗ ਨਹੀਂ ਹੈਗੇਗੇ ਵੀ, ਇਹ ਹੈ ਵੀ ਆਪਾਂ ਪੰਥਕ ਮੁੱਦਿਆਂ ਤੇ ਜੇ ਆਪਣੀ ਪਹਿਲਾਂ ਜਿਹੜੀ ਰੀਜਨਲ political ਪਾਰਟੀ ਸੀ ਉਹ ਕਿਉਂ ਆਪਣੇ ਕਾਰਜਾਂ ਤੋਂ ਵਿਸਰੀ ਆ, ਕਿਉਂ ਉਹ ਰੂਲਿੰਗ ਚੋਂ ਗਏ ਹੈਗੇ?
ਮੜੀਆਂ ਦੀ ਸ਼ਾਂਤੀ ਚੰਗੀ ਹੈ। ਇੱਥੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਦੀ ਤਸਵੀਰ ਲੱਗੀ ਹੋਈ ਹੈ।
ਕਿਉਂਕਿ ਉਹ ਆਪਣੇ ਰੀਜਨਲ ਜਿਹੜੇ ਪੰਥਕ ਮੁੱਦੇ ਸੀ ਉਹਨਾਂ ਨੂੰ ਉਹ ਵਿਸਾਰ ਗਏ, ਤਾਂ ਕਰਕੇ ਉਹਨਾਂ ਨੂੰ ਇਹ ਢਾਹ ਲੱਗੀ ਆ।
ਉਹਨਾਂ ਨੇ ਵੀ ਕਿਹਾ ਸੀ, ਮੈਂ ਸਰੀਰ ਤੇ ਮਰਨ ਨੂੰ ਮੌਤ ਨਹੀਂ ਗਿਣਦਾ, ਜਿਸ ਦੀ ਜ਼ਮੀਰ ਮਰ ਜਾਵੇ ਉਹ ਯਕੀਨਨ ਮੌਤ ਹੈ।
ਜੇ ਉਹ ਆਪਦੇ ਕਾਰਜਾਂ ਤੇ ਰਹਿੰਦੇ ਤਾਂ ਅੱਜ ਇੰਨੀ ਭਾਰੀ ਰੂਪ ਵਿੱਚ ਸੰਗਤ ਇੱਥੇ ਨਹੀਂ ਪਹੁੰਚਦੀ ਸੀ, ਕਿਉਂਕਿ ਇਹ ਰੋਸ ਆ।
ਸੋ ਇਸ ਕਰਕੇ ਆਪਾਂ ਜਾਗਦੀਆਂ ਜ਼ਮੀਰਾਂ ਵਾਲੇ ਪਹੁੰਚੇ ਆ।
ਰੋਸ ਦੇ ਬਾਵਜੂਦ ਹੀ ਜਿਹੜਾ ਪਹਿਲਾਂ ਪਿਛਲੀਆਂ ਆਪਾਂ ਕਹਾਂ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਵਿੱਚ ਇਹ ਚੀਜ਼ ਦੇਖਣ ਨੂੰ ਮਿਲੀ ਗਈ ਆ ਵੀ ਜਿਹੜਾ ਰੋਸ ਆ ਲੋਕਾਂ ਵਿੱਚ,
ਹੁਣ ਮੈਂ ਬੇਨਤੀ ਕਰਦਾ ਵੀਰ ਜਿੰਦਰ ਸਿੰਘ ਤਲਵੰਡੀ ਨੂੰ ਵੀ ਜਿਹੜੀਆਂ ਸੰਗਤਾਂ ਇੱਥੇ ਕਾਫਲੇ ਲੈ ਕੇ ਪਹੁੰਚੀਆਂ, ਉਹਨਾਂ ਦਾ ਦੋ ਮਿੰਟ
ਨਪਿੰਦਰ, ਜੇਕਰ ਮੇਰੀ
ਆਵਾਮ ਵਿੱਚ, ਸੰਗਤ
ਧੰਨਵਾਦ ਕਰਨ।
ਆਵਾਜ਼ ਪਹੁੰਚ ਰਹੀ ਹੈ ਤਾਂ ਇਸ ਪਾਰਟੀ ਦਾ
ਵਿੱਚ, ਉਹ ਦੇਖਣ ਨੂੰ ਮਿਲਿਆਗਾ।
ਵਾਹਿਗੁਰੂ
ਪ੍ਰਧਾਨ ਕੌਣ
ਉਹਦੇ ਹੀ ਰੂਪ ਵਿੱਚ
ਜੀ ਕਾ
ਹੋਏਗਾ?
ਅੱਜ ਇੱਕ ਪਾਰਟੀ
ਸਿੱਧਾ ਸਿੱਧਾ ਸਵਾਲ
ਖਾਲਸਾ,
ਦਾ ਆਗਾਜ਼ ਹੋਇਆ।
ਹੈ, ਇਸ ਪਾਰਟੀ ਦਾ ਪ੍ਰਧਾਨ ਕੌਣ ਹੋਏਗਾ?
ਵਾਹਿਗੁਰੂ ਜੀ ਕੀ ਫਤਿਹ। ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ।
ਜੀ ਜੀ ਇੱਕ ਦੋ ਚੀਜ਼ਾਂ ਸਪਸ਼ਟ ਕਰ ਦਿਓ।
ਅਜਿਹੀ ਪਵਿੱਤਰ ਧਰਤੀ ਤੇ ਜਿੱਥੇ ਪੰਜਾਬ ਭਰ ਦੇ ਵਿੱਚੋਂ ਵੱਖ-ਵੱਖ ਪਿੰਡਾਂ ਦੇ ਵਿੱਚੋਂ ਸੰਗਤਾਂ ਪਹੁੰਚ
ਪਾਰਟੀ ਦਾ ਨਾਮ ਅੱਜ ਫਾਈਨਲ ਹੋ ਚੁੱਕਿਆ, ਤੁਹਾਡੇ ਕੋਲੇ ਆ ਚੁੱਕਿਆ, ਤੇ ਪਾਰਟੀ ਪ੍ਰਧਾਨ ਦਾ ਨਾਮ ਸਪਸ਼ਟ ਹੋ ਚੁੱਕਿਆ।
ਦੇਖੋ, ਪਾਰਟੀ ਦਾ ਨਾਮ ਸਾਡੇ ਕੋਲੇ ਆ ਚੁੱਕਿਆ, ਪਰ ਉਹਦੀ ਜਿਹੜੀ ਆਪਾਂ ਕਵਾਂਗੇ ਆਊਟ ਕਰਨ ਵਾਲੀ ਉਹ ਬਾਪੂ ਜੀ ਤੇ ਭਾਈ ਸਰਬਜੀਤ ਸਿੰਘ ਕਰਨਗੇ ਜੀ, ਤੇ ਥੋੜੀ ਦੇਰ ਵੇਟ ਕਰੋ, ਇਹ ਚੀਜ਼ ਵੀ ਸਾਰੇ ਜਨ ਤੱਕ ਹੋ ਜੂਗੀ ਜੀ।
ਰਹੀਆਂ ਨੇ। ਸੰਗਤ ਪਿੰਡ ਲੰਡੇ, ਕੇਂਦਰ ਜ਼ਿਲ੍ਹਾ ਮੋਗਾ, ਕਵੀਸ਼ਰ ਗੁਰਮੇਲ ਸਿੰਘ, ਮਾਸਟਰ ਸਰਵਣ ਸਿੰਘ ਤੇ ਦੂਜੇ ਨੰਬਰ ਤੇ ਜਿਹੜੀ ਪ੍ਰਸ਼ਾਸਨ ਨੂੰ ਆਪਾਂ ਪਹਿਲਾਂ ਹੀ ਚੇਤਾਵਨੀ ਦੇ ਚੁੱਕੇ ਹਾਂ, ਭਗਵੰਤ ਮਾਨ ਨੂੰ ਇੱਕ ਵਾਰ ਫਿਰ ਤੋਂ ਚੇਤਾਵਨੀ ਹੈ ਵੀ ਜੀਰੇ ਤੋਂ ਸੌ ਗੱਡੀ ਆ ਰਹੀ ਸੀ ਇੱਥੇ ਤੇ ਉਹਨਾਂ ਨੂੰ ਸਹੀ ਰਸਤੇ ਤੋਂ ਭੜਕਾ ਕੇ ਤੇ ਜਿਹੜਾ ਰਸਤਾ ਗਲਤ ਆ, ਗਲਤ
ਅੱਛਾ, ਏਜੰਡੇ ਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਸ਼ੰਕਾਵਾਂ ਸੀ, ਕਿਉਂਕਿ ਜਿਹੜਾ ਇੱਕ ਪਹਿਲਾਂ ਏਜੰਡਾ ਵਾਇਰਲ ਹੋ ਰਿਹਾ ਸੀ, ਅੱਜ ਮੈਂ ਤੁਹਾਡੇ ਹੋਰ ਸਾਥੀਆਂ ਨਾਲ ਗੱਲਬਾਤ ਕਰ ਰਿਹਾ ਕਿ ਉਹ ਕਹਿ ਰਹੇ ਨੇ ਉਹ ਏਜੰਡਾ ਨਹੀਂ ਆਉਣਾ, ਉਹ ਏਜੰਡਾ ਮੁੱਢੋਂ ਰੱਦ ਹੋ ਗਿਆ। ਤਾਂ ਹੁਣ ਪਾਰਟੀ ਦਾ ਏਜੰਡਾ ਕਿਸ ਤਰ੍ਹਾਂ ਲੈ ਕੇ ਚੱਲ ਰਹੇ ਹੋ?
ਨਹੀਂ ਦੇਖੋ, ਜਿਹੜਾ ਕਿਉਂਕਿ ਇਹ ਪੋਲੀਟੀਕਲੀ ਪਾਰਟੀ ਆ, ਇਸ 'ਚ ਜਿਹੜੇ ਪਹਿਲਾਂ ਸੋਸ਼ਲ ਮੀਡੀਆ ਤੇ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਸੀਗੀਆਂ ਉਹ ਬਹੁਤ ਫੇਕ ਨਿਊਜ਼ ਆ।
ਰਸਤੇ ਤੇ ਸੌ ਗੱਡੀ ਦਾ ਕਾਫਲਾ ਪ੍ਰਸ਼ਾਸਨ ਨੇ ਪਾ ਦਿੱਤਾ ਹੈ। ਭਗਵੰਤ ਮਾਨ ਨੂੰ ਚੇਤਾਵਨੀ ਆ ਵੀ ਅੱਜ ਤੂੰ ਸਾਡੇ ਨਾਲ ਵਧੀਕੀਆਂ ਕਰਦਾ ਏ, ਅੱਜ ਸਰਕਾਰ ਤੇਰੀ ਆ ਤੇ ਇੱਥੋਂ ਨੀਂਹ ਰੱਖੀ ਗਈ ਆ, ਕੱਲ ਸਰਕਾਰ ਸਾਡੀ ਆ, ਬਖਸ਼ਾਂਗੇ ਨਹੀਂ ਤੈਨੂੰ।
ਜਿਹੜਾ ਸਾਰਾ ਏਜੰਡਾ ਪਾਰਟੀ ਦਾ ਜੋ ਵੀ ਸਾਡਾ ਆਗਾਜ਼ ਹੋਊਗਾ ਉਹਦੇ ਰੂਬਰੂ ਤੁਹਾਨੂੰ ਸਾਰੀ ਸੰਗਤ ਨੂੰ ਬਹੁਤ ਜਲਦ ਕਰਾਇਆ ਦਿੱਤਾ ਜਾਊਗਾ।
ਜੇ ਅੱਜ ਸਾਡੇ
ਮੇਨ ਏਜੰਡਾ ਪਾਰਟੀ ਦਾ ਕੀ ਰਹਿਣ ਵਾਲਾ ਹੈ? ਕਿਉਂਕਿ ਉਹਦਾ ਪਹਿਲਾ ਪੁਆਇੰਟ ਖਾਲਿਸਤਾਨ ਦਾ ਮਤਾ ਪਾਉਣਾ ਲਿਖਿਆ ਗਿਆ ਸੀ, ਹੋਰ ਕਈ ਤਰ੍ਹਾਂ ਦੇ ਸੀ।
ਆਉਣ ਵਾਲੀ ਸਰਕਾਰ ਖਾਲਸਾ ਪੰਥ ਦੀ ਆ, ਰਾਜ ਖਾਲਸੇ ਰਾਜ ਦਾ, ਕਿ ਕਿਸ ਕਰਕੇ ਸਾਡੇ ਨਾਲ ਵਧੀਕੀਆਂ ਨਾ ਕਰਨ।
ਨਹੀਂ ਦੇਖੋ, ਮੇਨ ਮੁੱਦਾ ਹੋਊਗਾ ਪੰਜਾਬ ਦੇ ਮੁੱਦੇ ਮੇਨ ਹੋਣਗੇ ਇਸ 'ਚ, ਸਾਰੇ ਜੋ ਵੀ ਪੰਜਾਬ ਨਾਲ ਰਿਲੇਟਡ ਮੁੱਦੇ ਆ ਉਹ ਮੁੱਖ ਰੱਖੇ ਜਾਣਗੇ।
ਦੂਜੇ ਨੰਬਰ ਤੇ ਭਾਨਾ ਸਿੱਧੂ ਵੱਡਾ ਕਾਫਲਾ ਲੈ ਕੇ ਆ ਚੁੱਕਾ ਹੈ। ਬਾਪੂ ਜੀ ਦੇ ਨਾਲ ਪੰਡਾਲ ਦੇ ਵਿੱਚ ਸੰਗਤ ਪਹੁੰਚ ਚੁੱਕੀ ਹੈ।
ਇੱਕ ਹੋਰ ਉਹਦੇ ਤੇ ਨੁਕਤਾ ਲਿਖਿਆ ਹੋਇਆ ਸੀ ਕਿ ਕੱਲੇ ਸਿੱਖ ਹੀ ਮੈਂਬਰ ਹੋ ਸਕਣਗੇ ਉਸ ਪਾਰਟੀ ਦੇ, ਫਿਰ ਤਾਂ ਤੁਸੀਂ ਵੀ ਨਹੀਂ ਉਹਦੇ ਮੈਂਬਰ ਹੋ ਸਕਣਾ ਜੇ ਉਹ ਕੱਲਾ ਸਿੱਖ ਵਾਲਾ ਨੁਕਤਾ ਰਿਹਾ ਜਾਂ ਉਹ ਰੱਦ ਹੋ ਚੁੱਕਿਆ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਰ ਅਮਨਦੀਪ ਸਿੰਘ ਨਾਰਲੀ, ਸੂਬੇਦਾਰ ਬਲਕੀਤ ਸਿੰਘ ਗੇਨੋਕੋਟ, ਕੇਵਲ ਸਿੰਘ ਵਟੋਆ, ਹਰਪ੍ਰੀਤ ਸਿੰਘ ਬਾਹਮਣੀ ਵਾਲਾ।
ਨਹੀਂ ਦੇਖੋ, ਇਹ ਕੱਲਾ ਨਹੀਂ, ਪੰਜਾਬ ਕੱਲੇ ਸਿੱਖਾਂ ਦਾ ਨਹੀਂਗਾ, ਸਾਰੇ
ਸੋ ਬਾਪੂ ਜੀ ਦੇ ਸਵਾਗਤ ਦੇ ਲਈ ਬਹੁਤ ਹੀ
ਨਪਿੰਦਰ, ਜੇਕਰ ਆਵਾਜ਼
ਮੈਨੂੰ ਤਾਂ ਇਹ ਡੈਮੋਕ੍ਰੈਟਿਕ
ਲਾਗੇ
ਮੇਰੀ ਪਹੁੰਚ ਰਹੀ ਹੈ ਤਾਂ ਕੋਸ਼ਿਸ਼ ਕਰੀਏ ਕਿ ਆਪਾਂ ਲੋਕਾਂ ਤੱਕ ਸਹੀ ਆਵਾਜ਼ ਪਹੁੰਚਾ ਸਕੀਏ, ਕਿਉਂਕਿ ਮੰਚ ਦੀ ਆਵਾਜ਼ ਜ਼ਿਆਦਾ ਹੋਣ ਕਰਕੇ ਡਿਸਟਰਬੈਂਸ ਥੋੜੀ ਜ਼ਿਆਦਾ ਆ ਰਹੀ ਹੈ, ਜਾਂ ਤਾਂ ਆਪਾਂ ਨੂੰ ਥੋੜਾ ਦੂਰ ਆਉਣਾ ਪਵੇਗਾ ਮੰਚ ਤੋਂ।
ਪਾਰਟੀ ਵੱਲੋਂ ਆਵਾਂਗੇ। ਸਾਰੇ ਸਾਰੇ ਆਪਣੇ ਜਿੰਨੇ ਵੀ ਧਰਮ ਆ ਸਾਰੇ ਬਰਾਬਰ ਇਸ ਚੀਜ਼ ਚ ਆਉਣਗੇ। ਤੇ ਪੰਜਾਬ ਉਹਨਾਂ ਹੀ ਹਿੰਦੂਆਂ ਦਾ, ਉਹਨਾਂ ਹੀ ਕ੍ਰਿਸਚਨਾਂ ਦਾ, ਉਹਨਾਂ ਹੀ ਮੁਸਲਮਾਨਾਂ ਦਾ ਹੈਗਾ, ਤਾਂ ਸਭ ਇੱਥੇ ਬਰਾਬਰ ਆਉਣਗੇ ਜੀ।
ਜੇਕਰ ਤੁਸੀਂ ਇਹ ਸਾਰੀਆਂ ਗੱਲਾਂ ਹੁਣ ਸਪਸ਼ਟ ਕਰ ਸਕੋ ਕਿ ਕਿਹੜੀ ਪਾਰਟੀ ਬਣਨ ਜਾ ਰਹੀ ਹੈ, ਪ੍ਰਧਾਨ ਕੌਣ ਹੋਏਗਾ, ਪੰਜ ਮੈਂਬਰੀ ਕਮੇਟੀ ਕਿਸ ਤਰ੍ਹਾਂ ਦੀ ਹੋਏਗੀ, ਕਿਹੜੇ ਏਜੰਡੇ ਹੋਣਗੇ, ਕਿਵੇਂ ਦੀ ਰੂਪਰੇਖਾ ਹੋਏਗੀ, ਕਿਉਂਕਿ ਇਸ ਥਾਂ ਤੇ ਥੋੜੀ ਆਵਾਜ਼ ਦੀ ਦਿੱਕਤ ਜ਼ਰੂਰ ਆ ਰਹੀ ਹੈ, ਕਿਉਂਕਿ ਮੰਚ ਦੀ ਆਵਾਜ਼ ਜ਼ਿਆਦਾ ਹੋਣ ਕਰਕੇ ਪੂਰੀ ਆਵਾਜ਼ ਲੋਕਾਂ ਤੱਕ ਨਹੀਂ ਪਹੁੰਚ ਰਹੀ।
ਨਾਲ ਸਾਡੇ ਸਤਿਕਾਰਯੋਗ ਵੀਰ ਸੁਖਵਿੰਦਰ ਸਿੰਘ ਅਗਵਾਨ।
ਹਾਲਾਂਕਿ ਤਸਵੀਰਾਂ ਤਰਸੇਮ ਸਿੰਘ ਦੀਆਂ ਵੀ ਨਜ਼ਰ ਆ ਰਹੀਆਂ ਨੇ, amritpal singh ਦੇ ਪਿਤਾ ਤਰਸੇਮ ਸਿੰਘ ਵੀ ਇਸ ਵੇਲੇ ਨਜ਼ਰ ਆ ਰਹੇ ਨੇ, ਨਪਿੰਦਰ ਬਰਾੜ ਮੇਰੇ ਸਹਿਯੋਗੀ ਲਗਾਤਾਰ ਜੁੜੇ ਹੋਏ ਨੇ, ਪਰ ਮੰਚ ਦੀ ਆਵਾਜ਼ ਜ਼ਿਆਦਾ ਹੋਣ ਕਰਕੇ ਪੂਰੀ ਸਹੀ ਆਵਾਜ਼ ਦਰਸ਼ਕਾਂ ਤੱਕ ਨਹੀਂ ਪਹੁੰਚ ਰਹੀ। ਕੋਸ਼ਿਸ਼ ਕਰ ਰਹੇ ਹਾਂ ਜਿਹੜੀਆਂ ਗੱਲਾਂ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਨਾਲ ਕੀਤੀਆਂ ਨੇ, ਕੀ ਕੀ ਗੱਲਾਂ ਬਾਤਾਂ ਹੋਈਆਂ ਨੇ, ਜਿਹੜੀਆਂ ਸੁਖਵਿੰਦਰ ਸਿੰਘ ਅਗਵਾਨ ਹੋਰਾਂ ਦੇ ਨਾਲ ਕੀਤੀਆਂ ਨੇ, ਕੀ ਕੀ ਗੱਲਾਂ ਬਾਤਾਂ ਹੋਈਆਂ ਨੇ, ਸਪਸ਼ਟ ਰੂਪ ਦੇ ਵਿੱਚ ਤੁਹਾਡੇ ਤੱਕ ਪਹੁੰਚਾਈਆਂ ਜਾਣ ਕਿ ਨਵੀਂ ਪਾਰਟੀ ਦਾ ਆਗਾਜ਼ ਹੋ ਰਿਹਾ। ਨਵੀਂ ਪਾਰਟੀ ਦਾ ਨਾਮ ਹਾਲੇ ਫਾਈਨਲ ਨਹੀਂ ਹੋਇਆ, ਪੰਜ ਮੈਂਬਰੀ ਕਮੇਟੀ ਬਣਨੀ ਹੈ, ਵੱਖ-ਵੱਖ ਥਾਵਾਂ ਤੇ ਇਹ ਕਮੇਟੀ ਦੇ ਮੈਂਬਰ ਜਾਣਗੇ। ਨਸ਼ਾ ਛੱਡੋ ਕੋਹੜ ਵੱਢੋ ਦਾ ਹੋਕਾ ਦਿੱਤਾ ਜਾਏਗਾ। ਪੰਥਕ ਵਹੀਰ ਦੀ ਜਿਹੜੀ ਖਾਲਸਾ ਵਹੀਰ ਦੀ ਗੱਲ ਹੋ ਰਹੀ ਸੀ, ਜੋ amritpal singh ਦੇ ਵੱਲੋਂ ਸ਼ੁਰੂ ਕੀਤੀ ਗਈ ਸੀ, ਉਸ ਨੂੰ ਦੁਬਾਰਾ ਤੋਂ ਸ਼ੁਰੂ ਕੀਤਾ ਜਾਣਾ ਹੈ। ਤਾਂ ਅੰਮ੍ਰਿਤਪਾਲ ਦੀ ਸਿਆਸੀ ਕਾਨਫਰੰਸ ਤੋਂ ਇਹ ਲਾਈਵ ਤਸਵੀਰਾਂ, ਪੰਥਕ ਇਕੱਠ, ਪੰਥਕ ਪਾਰਟੀ ਦਾ ਨਾਮ ਇਸ ਨੂੰ ਦਿੱਤਾ ਜਾ ਰਿਹਾ ਹੈ, ਪੰਥ ਬਚਾਓ ਪੰਜਾਬ ਬਚਾਓ ਦੀ ਗੱਲ ਹੋ ਰਹੀ ਹੈ। ਦੂਜੇ ਪਾਸੇ akali dal ਦੀ ਸਿਆਸੀ ਕਾਨਫਰੰਸ maghi ਮੇਲੇ ਦੇ ਉੱਤੇ, ਤੇ ਜਿਹੜੀਆਂ ਤਸਵੀਰਾਂ ਅਸੀਂ ਦਿਖਾਈਆਂ ਤੁਹਾਨੂੰ, ਜਿਸ ਦੇ ਵਿੱਚ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ, ਅਮਰੀਕ ਸਿੰਘ ਦੀ ਤਸਵੀਰ, amritpal singh ਦੀ ਤਸਵੀਰ, ਸਰਬਜੀਤ ਸਿੰਘ ਖਾਲਸਾ ਦੀ ਤਸਵੀਰ, ਸ਼ਾਬੇਗ ਸਿੰਘ ਜਨਰਲ ਸ਼ਾਬੇਗ ਸਿੰਘ ਦੀ ਤਸਵੀਰ ਹੈ, ਤਮਾਮ ਤਸਵੀਰਾਂ ਇੱਥੇ ਨਜ਼ਰ ਆਈਆਂ। ਇਸ ਵੇਲੇ ਸੂਰਜ ਭਾਨ ਮੇਰੇ ਸਹਿਯੋਗੀ ਲਗਾਤਾਰ ਬਣੇ ਹੋਏ ਨੇ। ਆ ਸੂਰਜ ਭਾਨ, ਦੁਬਾਰਾ ਤੋਂ ਤੁਹਾਡਾ ਰੁਖ ਕਰਦੇ ਹਾਂ ਤੇ ਇਸ ਵੇਲੇ ਹਾਲਾਤ ਕੀ ਨੇ, ਇਸ ਵੇਲੇ ਸਥਿਤੀ ਕੀ ਹੈ, ਇਸ ਵੇਲੇ ਮਾਹੌਲ ਕੀ ਹੈ akali dal ਦੀ ਸਿਆਸੀ ਕਾਨਫਰੰਸ ਦਾ, ਕਿਉਂਕਿ ਦੋ ਤਸਵੀਰਾਂ ਲਗਾਤਾਰ ਅਸੀਂ ਦਿਖਾ ਰਹੇ ਹਾਂ maghi ਦੇ ਮੇਲੇ ਤੋਂ, ਸ਼੍ਰੀ ਮੁਕਤਸਰ ਸਾਹਿਬ ਤੋਂ, ਜਿੱਥੇ ਦੋ ਸਿਆਸੀ ਸਟੇਜਾਂ ਦੀਆਂ ਤਸਵੀਰਾਂ ਇਸ ਵੇਲੇ ਨਜ਼ਰ ਆ ਰਹੀਆਂ ਨੇ। ਸੂਰਜਭਾਨ, ਸੁਖਬੀਰ ਬਾਦਲ ਦੇ ਕਦੋਂ ਤੱਕ ਪਹੁੰਚਣ ਦੀ ਉਮੀਦ ਹੈ ਤੇ ਕਦੋਂ ਤੱਕ ਮੰਚ ਦੀ ਕਾਰਵਾਈ ਸ਼ੁਰੂ ਹੋਣੀ ਹੈ ਜਾਂ ਸ਼ੁਰੂ ਹੋ ਚੁੱਕੀ ਹੈ, ਤੇ ਇਸ ਵੇਲੇ ਕਿੰਨੀ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਨੇ ਇੱਥੇ ਆ ਚੁੱਕੇ ਨੇ?
ਹਨੀ ਫਤਨ ਵਾਲਾ ਜੀ, ਉਹਨਾਂ ਨੇ ਆਪਣੇ ਦਿਲ ਦੇ ਵਲਵਲੇ ਸਾਂਝੇ ਕੀਤੇ।
ਦੇਖੋ, ਬਿਲਕੁਲ ਸਟੇਜ ਦੀ ਕਾਰਵਾਈ ਹੈ ਜਿਹੜੀ ਸਟਾਰਟ ਹੋ ਗਈ ਹੈ, ਕਿਉਂਕਿ ਇਸ ਤੋਂ ਪਹਿਲਾਂ ਢਾਡੀ ਰਾਗੀ ਜੱਥਿਆਂ ਨੇ ਵਾਰਾਂ ਗਾਉਂਦੇ ਨਜ਼ਰ ਆ ਰਹੀ ਸੀ।
ਮੇਰੀ ਬੇਨਤੀ ਹੈ ਸਾਰੇ ਬੁਲਾਰਿਆਂ ਨੂੰ ਕਿ ਸਮਾਂ ਬਹੁਤ ਥੋੜਾ, ਇਸ ਕਰਕੇ ਸੰਜਮ ਚ ਰਹਿ ਕੇ, ਕਿਉਂਕਿ ਵਲਵਲੇ ਬਹੁਤ ਆ ਦਿਲ 'ਚ, ਸੰਜਮ ਚ ਰਹਿ ਕੇ ਸਮੇਂ ਦਾ ਖਿਆਲ ਕੀਤਾ ਜਾਵੇ।
ਉਹਨਾਂ ਤੁਸੀਂ ਤਸਵੀਰਾਂ 'ਚ ਦੇਖੋ ਕਿ akali dal ਦੀ ਲੀਡਰਸ਼ਿਪ ਤੁਹਾਨੂੰ ਕੁਰਸੀਆਂ ਤੇ ਬੈਠੀ ਹੋਈ ਨਜ਼ਰ ਆ ਰਹੀ ਹੈ, ਬੇਸ਼ੱਕ ਉਹ ਜਨਮੇਜਾ ਸਿੰਘ ਸਿੱਖ ਹੋਣ, ਬਲਵਿੰਦਰ ਸਿੰਘ ਭੂੰਦੜ ਹੋਣ, ਔਰ ਦੂਸਰੇ ਪਾਸੇ ਹੋਰ ਵੀ ਜਿਹੜੀ ਤਮਾਮ ਲੀਡਰਸ਼ਿਪ ਹੈ, ਚਾਹੇ ਉਹ ਕਲੇਰ ਬੈਠੇ ਹੋਣ, ਚਾਹੇ ਬੰਟੀ ਰੋਮਾਣਾ ਹੋਣ, ਰੋਜੀ ਬਰਕੰਦੀ ਹੋਣ, ਤਮਾਮ ਲੀਡਰਸ਼ਿਪ ਹੈ ਜਿਹੜੀ ਉਹ ਸਟੇਜ ਦੇ ਉੱਪਰ ਬੈਠੀ ਨਜ਼ਰ ਆ ਰਹੀ ਹੈ।
ਮੈਂ ਵੀ ਤੁਹਾਡੇ ਦਰਮਿਆਨ ਜ਼ਿਆਦਾ ਸਮਾਂ ਨਹੀਂ ਲਵਾਂਗਾ। ਸਾਡੇ ਵਿੱਚ ਕਾਰ
ਉਮੀਦ ਇਹੀ ਜਤਾਈ ਜਾ ਰਹੀ ਹੈ ਕਿ ਥੋੜੇ ਹੋਰ ਸਮੇਂ ਦੇ ਵਿੱਚ ਦੇਰੀ ਹੋਏਗੀ, ਹਜੇ ਜਿਹੜੇ ਲੋਕਲ ਬੁਲਾਰੇ ਨੇ ਜਿਹੜੇ ਉਹ ਸਟੇਜ ਨੂੰ ਸ਼ੁਰੂ ਕਰਨਗੇ, ਸਟੇਜ ਨੂੰ ਸਟਾਰਟ ਕਰਨਗੇ, ਔਰ ਉਦੋਂ ਤੱਕ ਜਿਹੜਾ ਪੰਡਾਲ ਦੇ ਵਿੱਚ ਖਾਲੀ ਕੁਰਸੀਆਂ ਨੇ ਉਹ ਵੀ ਭਰਨ ਦੀ ਉਮੀਦ ਜਤਾਈ ਜਾ ਰਹੀ ਹੈ।
ਸਾਡੇ ਵਿਚਕਾਰ ਸਾਬਕਾ ਕੈਬਨਿਟ ਮੰਤਰੀ ਸਰਦਾਰ ਹੀਰਾ ਸਿੰਘ ਜੀ ਗਾਬੜਿਆ ਵੀ ਪਹੁੰਚ ਚੁੱਕੇ ਹੈ। ਯੂਥ ਆਗੂ, ਯੂਥ akali dal ਦੇ ਪ੍ਰਧਾਨ ਸਰਬਜੀਤ ਸਿੰਘ ਜੀ ਝਿੰਜਰ ਵੀ ਸੁਬਾਹ ਦੇ ਇੱਥੇ ਆਏ ਹੋਏ ਹੈ।
ਕਹਿ ਰਹੇ ਹੈ ਕਿ ਇਕੱਠ ਹੈ ਪਹਿਲਾਂ ਵਾਂਗ ਹੋਏਗਾ, ਜਿਸ ਤਰ੍ਹਾਂ ਸਰਕਾਰਾਂ ਦੇ ਵਿੱਚ ਇਕੱਠ ਸ਼੍ਰੋਮਣੀ akali dal ਦੀ ਰੈਲੀ ਦੇ ਵਿੱਚ ਹੁੰਦਾ ਸੀ, ਉਸੇ ਤਰ੍ਹਾਂ ਦੇ ਰਸ਼ ਹੋਣ ਦੀ ਸੰਭਾਵਨਾ ਹੈ akali dal ਵੱਲੋਂ ਜਤਾਈ ਜਾ ਰਹੀ ਹੈ।
ਤੇ ਹੁਣ ਮੈਂ ਬੇਨਤੀ ਕਰੂੰਗਾ ਅਗਲੇ ਬੁਲਾਰੇ ਸਾਡੇ ਲੋਕ ਸਭਾ
ਪਰ akali dal ਵਾਸਤੇ ਇਹ ਰੈਲੀ ਕਾਫੀ ਖਾਸ ਤੌਰ ਤੇ ਵੇਖੀ ਜਾ ਰਹੀ ਹੈ, ਕਿਉਂਕਿ ਲੰਬੇ ਸਮੇਂ ਤੋਂ akali dal ਸੱਤਾ ਤੋਂ ਬਾਹਰ ਹੈ, ਸੱਤਾ ਤੋਂ ਲਾਂਭੇ ਹੈ akali dal, ਤਾਂ ਕਰਕੇ ਇਸੇ ਕਰਕੇ akali dal ਵਾਸਤੇ ਦੁਬਾਰਾ ਤੋਂ ਲੋਕਾਂ ਨੂੰ ਆਪਦੀ ਪਾਰਟੀ ਦੇ ਨਾਲ ਜੋੜਨਾ, ਕਾਫੀ ਲੋਕ ਪਾਰਟੀ ਤੋਂ ਬਾਗੀ ਹੋ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਚਲੇ ਗਏ ਤੇ ਕਾਫੀ ਜਿਹੜੇ ਆਪਦੇ ਸੀ ਉਹ ਵੀ ਪਾਰਟੀ ਤੋਂ ਬਾਗੀ ਹੋ ਗਏ ਸੀ, ਤਾਂ ਕਰਕੇ ਕਿਤੇ ਨਾ ਕਿਤੇ akali dal ਵਾਸਤੇ ਮੁਸ਼ਕਲ ਦੀ ਘੜੀ ਨਜ਼ਰ ਆ ਰਹੀ ਹੈ।
ਫਰੀਦਕੋਟ ਤੋਂ ਕੈਂਡੀਡੇਟ ਸਰਦਾਰ ਰਾਜਵਿੰਦਰ ਸਿੰਘ ਜੀ ਧਰਮਕੋਟ, ਉਹ ਆ ਕੇ ਸੰਗਤਾਂ ਦੇ ਦਰਸ਼ਨ ਕਰਨਗੇ। ਸਰਦਾਰ ਰਾਜਵਿੰਦਰ ਸਿੰਘ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪਾਵਨ ਤੇ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ, ਬੜੀ ਹੀ ਮੁਕੱਦਸ ਸਥਾਨ
ਹਾਲਾਂਕਿ ਕਾਫੀ ਬੁਲਾਰਿਆਂ ਦੇ ਨਾਲ ਗੱਲਬਾਤ ਕੀਤੀ, ਉਹ ਕਹਿ ਰਹੇ ਹੈ ਕਿ ਭੀੜਾਂ ਪੈਂਦੀਆਂ ਰਹਿੰਦੀਆਂ ਨੇ ਕੌਮ ਦੇ ਉੱਪਰ, ਉਹ ਭੀੜਾਂ ਦੇ ਵਿੱਚੋਂ ਦਲੇਰ ਲੋਕ ਨਿਕਲਦੇ ਆਏ ਨੇ, ਤਾਂ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਆਖਿਰਕਾਰ ਸੁਖਬੀਰ ਸਿੰਘ ਬਾਦਲ ਸਟੇਜ ਦੇ ਉੱਪਰ ਕਿਸ ਤਰ੍ਹਾਂ ਬੋਲਦੇ ਨੇ, ਸਟੇਜ ਦੇ ਉੱਪਰ ਉਹਨਾਂ ਦੀ ਗੱਲਬਾਤ ਕਿਸ ਤਰ੍ਹਾਂ ਦੀ ਹੋਏਗੀ, ਫੋਕਸ ਕਿਸ ਤਰ੍ਹਾਂ ਦਾ ਹੋਏਗਾ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਸਿਆਸਤ ਦੇ ਵਿੱਚ ਬੇਸ਼ੱਕ ਸਰਗਰਮ ਨੇ ਪਰ ਸੱਤਾ ਤੋਂ ਲਾਂਭੇ ਨੇ।
ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੇ ਅੱਜ ਸ਼੍ਰੋਮਣੀ akali dal ਵੱਲੋਂ ਰੱਖੀ ਗਈ ਇਸ ਇਤਿਹਾਸਕ conference
ਤਾਂ ਕਰਕੇ ਚਾਹੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਾ ਮੁੱਦਾ ਹੋਵੇ, ਚਾਹੇ ਹੋਰ ਤਮਾਮ ਮੁੱਦਿਆਂ ਨੂੰ ਲੈ ਕੇ akali dal ਕਿਤੇ ਨਾ ਕਿਤੇ ਵਿਰੋਧੀਆਂ ਦੇ ਨਿਸ਼ਾਨੇ ਤੇ ਰਿਹਾ, ਉੱਥੇ ਕਿਤੇ ਨਾ ਕਿਤੇ ਸਿਆਸਤ ਜਾਂ ਪਾਵਰ ਤੋਂ ਦੂਰ ਨਜ਼ਰ ਆ ਰਿਹਾ। ਤਾਂ ਕਰਕੇ ਸੁਖਬੀਰ ਸਿੰਘ ਬਾਦਲ ਵਾਸਤੇ ਸਭ ਤੋਂ ਵੱਡੀ ਚੁਣੌਤੀ ਇਹੀ ਹੈ ਕਿ ਕਿਵੇਂ ਪਿੰਡਾਂ ਦੇ ਵਿੱਚ ਦੁਬਾਰਾ ਤੋਂ ਲੋਕਾਂ ਨੂੰ, ਵਰਕਰਾਂ ਨੂੰ ਇਕੱਠਾ ਕਰਨਾ, ਕਿਵੇਂ ਦੁਬਾਰਾ ਤੋਂ ਆ ਕੇ ਕਿਤੇ ਨਾ ਕਿਤੇ ਜਾ ਕੇ ਸਰਕਾਰ ਵਾਲੇ ਪਾਸੇ ਇਹਨਾਂ ਨੇ ਚੱਲਣਾ ਹੈਗਾ। ਤਾਂ ਕਰਕੇ ਸੁਖਬੀਰ ਸਿੰਘ ਬਾਦਲ ਵਾਸਤੇ ਚੁਣੌਤੀਆਂ ਕਾਫੀ ਨੇ, ਕਿਉਂਕਿ ਸਭ ਤੋਂ ਵੱਡੀ ਚੁਣੌਤੀ ਇਹ ਵੀ ਹੈ ਕਿ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰੀ ਜਿਉਂਦੇ ਸੀ, ਉਹਨਾਂ ਦੇ ਕਰਕੇ ਕੈਡਰ ਸੀ ਜਿਹੜਾ ਕਾਫੀ ਮਜ਼ਬੂਤ ਸੀ, ਉਹ ਬਜ਼ੁਰਗ ਸੀ, ਸਾਰੇ ਲੋਕਾਂ ਨੂੰ ਇਕੱਠਾ ਕਰਕੇ ਉਹਨਾਂ ਨੇ ਰੱਖਿਆ ਸੀ। ਤਾਂ ਕਰਕੇ ਤਮਾਮ ਤਰ੍ਹਾਂ ਦੀਆਂ ਚੁਣੌਤੀਆਂ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਨੂੰ ਇਹਨਾਂ ਦਾ ਸਾਹਮਣਾ ਕਰਨਾ ਪੈ ਸਕਦਾ। ਤਾਂ ਕਰਕੇ ਇਸ ਰੈਲੀ ਨੂੰ ਕਾਫੀ ਉਮੀਦ ਦੇ ਨਾਲ ਦੇਖਿਆ ਜਾ ਰਿਹਾ, ਵਰਕਰਾਂ ਦੇ ਵਿੱਚ ਹੀ ਉਤਸ਼ਾਹ ਨਜ਼ਰ ਆ ਰਿਹਾ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਬਾਅਦ akali dal ਦਾ ਐਡਾ ਵੱਡਾ ਪ੍ਰੋਗਰਾਮ ਹੈ ਉਹ ਵੀ ਆਪਦੇ ਜੱਦੀ ਜ਼ਿਲ੍ਹੇ ਦੇ ਵਿੱਚ ਹੋਣਾ। ਤਾਂ ਕਰਕੇ ਵਰਕਰ ਸੀ ਜਿਹੜੇ ਖਾਸ ਤੌਰ ਤੇ ਜਿਹੜੇ ਘਰਾਂ ਦੇ ਵਿੱਚ ਡਿਮੋਰਲਾਈਜ਼ ਹੋਏ ਬੈਠੇ ਸੀ, ਉਹ ਵੀ ਕਿਤੇ ਨਾ ਕਿਤੇ ਖੁਸ਼ ਨਜ਼ਰ ਆ ਰਹੇ ਨੇ। ਉਹਨਾਂ ਨੂੰ ਵੀ ਇਹ ਲੱਗਦਾ ਕਿ ਸਾਡੀ ਪਾਰਟੀ ਦੁਬਾਰਾ ਤੋਂ ਸੱਤਾ ਦੇ ਵਿੱਚ ਆਊਗੀ।
ਠੀਕ ਹੈ ਸੂਰਜ, ਫਿਲਹਾਲ ਦੇ ਲਈ ਧੰਨਵਾਦ।
ਤਾਂ ਕਰਕੇ।
ਸੂਰਜ ਭਾਨ ਮੇਰੇ ਸਹਿਯੋਗੀ ਲਗਾਤਾਰ ਤਸਵੀਰਾਂ ਦਿਖਾ ਰਹੇ ਨੇ, ਨਪਿੰਦਰ ਬਰਾੜ ਲਗਾਤਾਰ ਬਣੇ ਹੋਏ ਨੇ। ਤਾਂ ਦੋ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਅਸੀਂ ਦਿਖਾ ਰਹੇ ਹਾਂ, ਜਿੱਥੇ maghi ਦੇ ਮੁਕਤਸਰ ਦੇ ਮੇਲੇ ਦੇ ਵਿੱਚ ਇਹ ਅੱਜ ਤਿੰਨ ਸਟੇਜਾਂ ਸਜ ਰਹੀਆਂ ਨੇ, ਜਿਸ ਦੇ ਵਿੱਚ akali dal ਦੀ ਸਟੇਜ, akali dal ਦੇ ਨਾਲ ਨਾਲ akali dal ਅੰਮ੍ਰਿਤਸਰ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਤੇ ਇੱਕ ਨਵੀਂ ਪਾਰਟੀ ਦਾ ਆਗਾਜ਼ ਹੋ ਰਿਹਾ ਹੈ। ਨਵੀਂ ਸਿਆਸੀ ਪਾਰਟੀ ਦੀ ਐਂਟਰੀ ਹੋ ਰਹੀ ਹੈ ਪੰਜਾਬ ਦੇ ਵਿੱਚ, amritpal singh ਦੀ ਪਾਰਟੀ, ਤੇ ਇੱਥੇ ਵੀ ਅੱਜ ਵੱਡਾ ਇਕੱਠ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਪੰਜਾਬ ਦੇ ਲੋਕ ਕਿਸ ਦਾ ਸਾਥ ਦੇਣਗੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਤਿੰਨੇ ਧਿਰਾਂ akali dal ਦੇ ਧੜੇ ਦੇ ਵਜੋਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ ਤੇ ਤਿੰਨੇ ਧਿਰਾਂ ਪੰਥਕ ਦੀ ਗੱਲ ਕਰ ਰਹੀਆਂ ਨੇ, ਤਿੰਨੇ ਧਿਰਾਂ ਖੇਤਰੀ ਪਾਰਟੀ ਦੀ ਗੱਲ ਕਰਦੀਆਂ ਨੇ। ਤਾਂ ਲਗਾਤਾਰ ਅਪਡੇਟ ਅਸੀਂ ਦਿੰਦੇ ਰਵਾਂਗੇ, maghi ਮੇਲੇ ਤੇ ਪਲ ਪਲ ਦੀ ਅਪਡੇਟ ਅਸੀਂ ਦਿੰਦੇ ਰਵਾਂਗੇ। ਬਣੇ ਰਹੋ News18 Punjab ਦੇ ਨਾਲ।